ਕੱਲ ਰਾਤ ਅਸੀਂ ਪਹੁੰਚ ਗਏ ਸੀ ਜੀ ਪਿੰਡ ਅੱਕਾਂ ਵਾਲੀ ਤੇ ਇਹਨੂੰ ਤਹਿਸੀਲ ਪੈਂਦੀ ਹੈਗੀ ਮੈਂਚਨਾਬਾਦ ਤੇ ਜ਼ਿਲ੍ਹਾ ਪੈਂਦਾ ਭਾਵਲ ਨਗਰ ਤੇ ਸਾਡੇ ਮਿੱਤਰ ਦਾ ਪਿੰਡ ਹੈ ਜੀ ਜੋਇਆ ਸਾਹਿਬ ਦਾ ਸ਼ਹਿਜ਼ਾਦ ਜੋਈਆ ਜੀ ਦਾ ਤੇ ਇਹਨਾਂ ਦੇ ਘਰ ਅਸੀਂ ਰੁਕੇ ਸੀਗੇ ਅੱਜ ਅਸੀਂ ਇਸ ਤੋਂ ਅੱਗੇ ਜਾਣਾ ਪਿੰਡ ਚਿਸ਼ਤੀਆਂ ਵੱਲ ਨੂੰ ਹਨਾ ਹਾਂ ਚਿਸ਼ਤੀ ਪਹਿਲੇ ਮੰਡੀ ਸਾਧਕਾਂਝ ਮੰਡੀ ਸਾਧਕਾਂਝ ਉੱਥੇ ਹਵੇਲੀ ਵੇਖੀ ਭੀਮ ਰਾਏ ਦੀ ਤੇ ਜਿੰਨਾ ਇਹ ਏਰੀਆ ਹੈ ਆਪਣੇ ਬਾਰਡਰ ਦੇ ਨਾਲ ਲੱਗਦਾ ਏਰੀਆ ਆਪਣੇ ਸ਼੍ਰੀ ਗੰਗਾ ਨਗਰ ਦੇ ਬਿਲਕੁਲ ਨਾਲ ਲੱਗ ਜਾਂਦਾ ਇਹ ਏਰੀਆ ਸਾਰਾ ਇੱਥੇ ਪਿੰਡਾਂ ਵੀ ਦੀ ਅਸੀਂ ਹੁੰਦੇ ਹੋਏ ਜਾਣਾ ਪੁਰਾਣੇ ਪਿੰਡ ਹਿੰਦੂਮਲ ਕੋਟ ਲੱਗ ਗਿਆ ਬਿਲਕੁਲ ਇੱਥੇ ਹਿੰਦੂਮਲ ਕੋਟ ਹਾਂ ਤੇ ਉਹ ਤੁਹਾਨੂੰ ਜੀ ਰਾਹ ਜਾਂਦੇ ਜਾਂਦੇ ਦਿਖਾਉਂਦੇ ਨਾਲ-ਨਾਲ ਦੱਸ ਦਿਆਂ ਇਹ ਪਿੰਡ ਸਾਰਾ ਸਾਨੂੰ ਵਿਦਾਇਗੀ ਦੇਣ ਲਈ ਖੜਾ ਹੋਇਆ ਜੋਇਆ ਸਾਹਿਬ ਨੇ ਤਾਹ ਜੇ ਦੂਰ ਤੱਕ ਨਾਲ ਜਾਣਾ ਬੱਚੇ ਬਜ਼ੁਰਗ ਕੱਲ ਰਾਤ ਅਥੇ ਕਾਫੀ ਸਾਰੀਆਂ ਮਹਿਫਲਾਂ ਲੱਗੀਆਂ ਜੀ ਤੇ ਇਹ ਦੇਖੋ ਸਾਰੇ ਆਏ ਹੋਏ ਕੀ ਹਾਲ ਹੈ ਜੀ ਠੀਕ ਠਾਕ ਏ ਭਾਈ ਜੀ ਮੈਂ ਲਾਈ ਸੀ ਜੀ ਜੀ ਸ਼ੁਕਰੀਆ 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 ਭਰਾ ਇਹ ਨੇੜਲੇ ਪਿੰਡਾਂ ਤੋਂ ਆ ਗਰਾਈਆਂ ਜوجਿਆ ਸਾਹਿਬ ਦੇ ਤੇ ਚੰਗਾ ਜੀ ਬਜ਼ੁਰਗ ਫਿਰ ਮਿਲਾਂਗੇ ਮਿਹਰਬਾਨੀ ਸ਼ੁਕਰੀਆ ਤੁਹਾਡਾ ਤੇ ਹੁਣ ਪਿੰਡੋਂ ਪਿੰਡੀ ਹਾਂਜੀ ਸਮਾਨ ਸਮੇਂ ਕੱਢਣਾ ਯਾਰ ਹੁਣ ਅਸੀਂ ਪਿੰਡੋਂ ਪਿੰਡੀ ਹੁੰਦੇ ਹੋਏ ਅੱਗੇ ਵਧਣਾਗਾ ਤੇ ਰਾਹ ਜਾਂਦੇ ਜਾਂਦੇ ਕੀ ਕੀ ਚੀਜ਼ਾਂ ਆਉਂਦੀਆਂ ਫਿਰ ਪਿੰਡ 'ਚ ਤੇ ਉਹ ਅਸੀਂ ਸਾਰਾ ਤੁਹਾਨੂੰ ਨਾਲ-ਨਾਲ ਦਿਖਾਉਣੀ ਹੈ ਕੀ ਲਿਖਿਆ ਜੀ ਇਹ ਬਸਤੀ ਅੱਕਾਂ ਵਾਲੀ ਬਸਤੀ ਅੱਕਾਂ ਵਾਲੀ ਇਹ ਅੱਕਾਂ ਵਾਲੀ ਵੀ ਸਰਦਾਰਾਂ ਦਾ ਪਿੰਡ ਸੀ ਹਮ ਸਮਰਾਵਰੀਆਮ ਸਿੰਘ ਸਮਰਾ ਅੱਛਾ ਇਹ ਇਹ ਜਿਹੜਾ ਇਹ ਪਿੰਡ ਹੈ ਸਰਦਾਰਾਂ ਦਾ ਪਿੰਡ ਸੀ ਸਾਰਾ ਸਾਰਾ ਅੱਛਾ ਜਿਹੜੇ ਤੁਸੀਂ ਆ ਜਿਵੇਂ ਤੁਸੀਂ ਉਧਰੋਂ ਉੱਠ ਕੇ ਆਏ ਹੋ ਥੋੜਾ ਸਾਰਾ ਪਿੰਡ ਹੀ ਉੱਠ ਕੇ ਆਇਆ ਹੈ ਸਾਰਾ ਸਾਰਾ ਉੱਠ ਕੇ ਆਇਆ ਹੈ ਪੂਰੇ ਅਸੀਂ ਹਿੰਦੂ ਮਲਕੂਟ ਦੇ ਨਾਲ ਹੀ ਪਿੰਡ ਸੀ ਰੈਨੂਗਾ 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 ਹਾਂ ਹਾਂ ਉੱਥੋਂ ਅਸੀਂ ਆਏ ਹਾਂ ਤੇ ਤੁਸੀਂ ਰੈਨੂਗਾ ਤੋਂ ਆਏ ਹੋ ਅਸੀਂ ਰੈਨੂਗਾ ਕਹਿੰਦੇ ਤੁਸੀਂ ਰੈਨੂਗਾ ਹਾਂ ਰੈਨੂਗਾ ਕਹਿੰਦੇ ਹਾਂ ਹਾਂਜੀ ਹਾਂਜੀ ਰੈਨੂਗਾ ਤੋਂ ਤੁਸੀਂ ਆਏ ਹੋ ਤੇ ਇਹ ਬੰਦੇ ਕਿੱਥੇ ਚਲੇ ਗਏ ਜਿਹੜੇ ਸਰਦਾਰ ਸੀ ਚਲੇ ਗਏ ਇਸਨ ਫਰੀਦਕੋਟ ਤੁਸ ਥੋੜਾ ਬਾਅਦ ਚ ਰਾਬਤਾ ਹੁੰਦਾ ਰਿਹਾ ਹੋਇਆ ਉਹ ਬਲਕਿ ਉਹ ਮਾਂ ਜੀ ਨਾ ਕੈਨੇਡਾ ਚਲੀਆਂ ਗਈਆਂ ਸਨ ਉਹ ਇੱਥੇ ਆਈਆਂ ਵੀ ਸਨ ਸਾਡਾ ਪਿੰਡ ਵੇ ਅੱਛਾ ਹਾਂ ਉਹ 8-9 ਸਾਲ ਦੇ ਸਨ ਜਦੋਂ ਇੱਥੋਂ ਗਈਆਂ ਸਨ ਪਾਰਟੀਸ਼ਨ ਵੇ ਉਹਨਾਂ ਨੂੰ ਸਾਰੀਆਂ ਗਲੀਆਂ ਦਾ ਪਤਾ ਸੀ ਸਾਰਾ ਪਤਾ ਸੀ ਉਹਨਾਂ ਨੂੰ ਵੀ ਕਿੱਥੇ ਕੀ ਕੀ ਹੈ ਹਮ ਠੀਕ ਹੈ ਜੀ ਇਹ ਜੋਈਆ ਸਾਹਿਬ ਦੀ ਨਾ ਪਿੰਡ ਨਾਲ ਆਪਣੇ ਨਾਲ ਇੰਨੀ ਮੁਹੱਬਤ ਹੈ ਤੇ ਸਪੈਸ਼ਲ ਦੇਖੋ ਇਸੇ ਥਾਂ ਤੇ ਸਪੈਸ਼ਲ ਕੱਲ ਦੇ ਕਈਆਂ ਨੇ ਵੀ ਅੱਕਾਂ ਲਈ ਕੋਲੇ ਜ਼ਰੂਰ ਖੜਨਾ ਹੈ ਆਪ ਖੁਸ਼ ਹੋ ਗਏ ਹੁਣ ਬੜਾ ਖੁਸ਼ ਹੋ ਗਿਆ ਪਿੰਡ ਦੀ ਹਾਲਤ ਥੋੜੀ ਜਿਹੀ ਮਾੜੀ ਹੈ ਆ ਵੇਖੀ ਰੋ ਰੂੜੀਆਂ ਛਰੂੜੀਆਂ ਲੱਗੀਆਂ ਹੋਈਆਂ ਨੇ ਇਹ ਸਾਡੇ ਫਿਰ ਵੀ ਇਹ ਸਾਡੇ ਚੜਦੇ ਪੰਜਾਬ ਚ ਹੁੰਦੀਆਂ ਨੇ ਰੂੜੀਆਂ ਪਰ ਜਿਹੜਾ ਤੁਹਾਡੇ ਪਿੰਡ ਦੇ ਸਾਨੂੰ ਪਿਆਰ ਦਿੱਤਾ ਰਾਤ ਉਹਦੇ ਅਗੇ ਸਭ ਫਿੱਕਾ ਹੈ ਆਏ ਹਾਏ ਹੈ ਤੁਹਾਡੀ ਮੁਹੱਬਤ ਹੈ ਵੀਰ ਜੀ ਹਾਂ ਜੀ ਜਮ ਜਮ ਆਓ ਜੀ ਹਜ਼ਾਰ ਵਾਰੀ ਜਾਓ ਤੇ ਲੱਖ ਵਾਰੀ ਆਓ ਆਏ ਹਾਏ ਹਾਏ ਸ਼ੁਕਰੀਆ ਤੇ ਬਾਕੀ ਗੱਲ ਐ ਉਹ ਆ ਜੀ ਹੋਰ ਵੀ ਸਾਨੂੰ ਬੜੇ ਮੈਸੇਜ ਆਉਂਦੇ ਕਈਆਂ ਦੇ ਜੋਈਆ ਸਭਾ ਜੋ ਚੱਲਦੇ ਆ ਵੀ ਸਾਨੂੰ ਸਾਡਾ ਪਿੰਡ ਦਿਖਾਓ ਸਾਨੂੰ ਸਾਡਾ ਪਿੰਡ ਦਿਖਾਓ ਹਨਾ ਤੇ ਹਰ ਇੱਕ ਦੇ ਪਿੰਡ ਹੁਣ ਆਪਾਂ ਜਾ ਵੀ ਨਹੀਂ ਸਕਦੇ ਵੀ ਹਰੇਕ ਦੇ ਪਿੰਡ ਪੁਰਾਣੇ ਪਿੰਡ ਕਿਉਂਕਿ ਕਿੰਨੀ ਬੰਦੇ ਛੋਟ ਛੇ ਉਧਰ ਨੂੰ ਗਏ ਹੈ ਹਨਾ ਜੀ ਆ ਬਿਲਕੁਲ ਹਾਂ ਜੀ ਤੇ ਇਹ ਤਾਂ ਹੁਣ ਆਏ ਸੀ ਮਤਲਬ ਖਾਸ ਸਾਨੂੰ ਪਤਾ ਹੀ ਆ ਵੀ ਜਿੰਨਾ ਇਹਨਾਂ ਦਾ ਇਲਾਕਾ ਹੈ ਸਾਰਾ ਇਧਰੋਂ ਮਾਈਗ੍ਰੇਟ ਹੋ ਕੇ ਉਧਰੋਂ ਇਧਰ ਆਏ ਆ ਹਨਾ ਤੇ ਪਿਛਲੇ ਵਾਰ ਦਾ ਵੀ ਸਾਨੂੰ ਵੀ ਜ਼ਰੂਰ ਦੇਖਣਾ ਨੇ ਜਿਹੜੇ ਛੱਕਾਂ ਨਹੀਂ ਵੀ ਚੋਟ ਕੇ ਗਏ ਨੇ ਯਾਦ ਰੂ ਨੇੜੇ ਤੇੜੇ ਮੰਡੀ ਸਾਦਗਾਂ ਚ ਮਕਲੋੜ ਗਾਂਜ ਮਿੰਚਣਾਬਾਦ ਉਹ ਤੁਹਾਡੀ ਵੀਡੀਓਜ਼ ਕਿਉਂਕਿ ਸਾਰੀ ਦੁਨੀਆ ਦੇਖ ਰਹੀ ਹੈ ਆਓ ਵੇਖ ਲੈਣ ਉਹਨਾਂ ਸਾਰਿਆਂ ਨੂੰ ਪਿਆਰ ਭਰਾ ਸਤਿ ਸ੍ਰੀ ਅਕਾਲ ਅਸਲਾਮ ਅਲੈਕਮ ਸਾਡੇ ਵੱਲੋਂ ਅੱਜ ਨਾਲ ਤੁਹਾਨੂੰ ਜਿੰਨੇ ਨਾਮ ਲਏ ਆ ਇਹਨਾਂ ਨੇ ਜਿੰਨੇ ਥਾਂ ਚੋਂ ਆਪਣੇ ਬੰਦੇ ਉੱਠ ਕੇ ਗਏ ਸੀ ਪੁਰਾਣੇ ਉਹ ਸਾਰੇ ਅੱਜ ਤੁਹਾਨੂੰ ਦਿਖਾ ਦੇਣੇ ਇੱਧਰਲੇ ਪਾਸੇ ਇਹ ਜਿਹੜੇ ਪੌੜਾ ਨਾ ਇਹਨਾਂ ਦੇ ਇਹ ਵੀ ਪੁਰਾਣੇ ਅੰਗਰੇਜ਼ਾਂ ਵੇਲੇ ਦੇ ਅੰਗਰੇਜ਼ਾਂ ਵੇਲੇ ਦੇ ਆ ਨਾ ਭਾਈ ਜੋਈਆ ਸਾਹਿਬ ਇਹਨਾਂ ਦੇ ਜੀ ਪੁਰਾਣੀਆਂ ਚਾਲਾਂ ਨੇ ਜੀ ਇਹ ਪੁਰਾਣੀਆਂ ਚਾਲਾਂ ਨੇ ਅੰਗਰੇਜ਼ਾਂ ਨੇ ਇਹ ਨਹਿਰਾਂ ਕੱਢੀਆਂ ਜਦੋਂ ਕਹਿੰਦੇ ਹੁੰਦੇ 12 ਬਾਦ ਕੀਤੀ ਖੇਤੀ ਲਈ ਬਾਦ ਕੀਤਾ ਇਹ ਸਾਰਾ ਇਲਾਕਾ ਤੇ ਅੰਗਰੇਜ਼ਾਂ ਵੇਲੇ ਦੀ ਇਹ ਪੁਲ ਪੁਰਾਣੇ ਖੜੇ ਆ ਤੇ ਉਹਨਾਂ ਨੇ ਕੱਚੀਆਂ ਨਹਿਰਾਂ ਬਣਾਈਆਂ ਸੀਗੀਆਂ ਸਾਰੀਆਂ ਤੇ ਕੱਚੀਆਂ ਉਹ ਵੀ ਅੱਜ ਚੱਲੀਆਂ ਆਉਂਦੀਆਂ ਆ ਆ ਪਾਈਏ ਚਾਹ ਪਾਉਂਦੇ ਲੈ ਉਸ ਦੀ ਚਾਹ ਬੜੀ ਮਸ਼ਹੂਰ ਹੈ ਉਹਦੀ ਹਾਂਜੀ ਪੀਣੀ ਆ ਬੜੀ ਦੂਰ ਦੂਰੋਂ ਲੋਕ ਆ ਕੇ ਚਾਹ ਪੀਂਦੇ ਨੇ ਲਓ ਥੋੜਾ ਯਾਰ ਮੈਂ ਦਿਖਾਇਆ ਮੈਂ ਥੋੜੇ ਵਿਖਾਓ ਉਹ ਟਾਬਾ ਜੀ ਕਹਿੰਦੇ ਸਾਹਮਣੇ ਉਹਦੀ ਕਹਿੰਦੇ ਚਾਹ ਬੜੀ ਮਸ਼ਹੂਰ ਹੈ ਚਾਚੇ ਸ਼ਾਦੇ ਦਾ ਹੋਟਲ ਸੀ ਤੇ ਆ ਬੇਟਾ ਅੱਛਾ ਹਾਂਜੀ ਅੱਛਾ ਉਹਨਾਂ ਦਾ ਬੇਟਾ ਹੈ ਚਲੋ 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 ਦਿਖਾਈਏ ਇਹੋ ਜੇ ਟਾਬੇ ਆ ਜੀ ਇਹ ਆ ਦੇਖੋ ਇੱਥੇ ਚਾਹ ਮਾ ਪੀਣ ਵਾਲਾ ਇਹ ਬਭਲ ਨਗਰ ਜ਼ਿਲ੍ਹੇ ਦਾ ਏਰੀਆ ਸਾਰਾ ਜਿਵੇਂ ਤੁਹਾਨੂੰ ਕਿਹਾ ਸੀ ਐਤਕੀ ਸਾਰੇ ਜ਼ਿਲ੍ਹੇ ਤੋਂ ਅੰਦਰ ਖਾ ਦੇਣੇ ਆ ਬਾਵਲ ਨਗਰ ਐਵੇਂ ਦਾ ਜੀ ਇਹ ਜੋਈਏ ਜੋਈਏ ਸਾਹਿਬ ਇਹ ਮਿੱਤਰ ਰਾ ਹੈ ਐ ਜੋਈਏ ਸਾਹਿਬ ਮੁਹੱਬਤ ਹੈ ਮੈਂ ਜਦੋਂ ਲਾਹੌਰ ਜਾਂਦਾ ਸੀ ਨਾ ਵੀਰ ਦੀ ਪੜ੍ਹਨਾ ਹਾਂਜੀ ਮੈਂ ਇਹ ਬੱਸ ਸਟਾਪ ਹੈ ਨਾ ਇੱਥੇ ਬੱਸ ਆ ਕੇ ਖੜਦੀ ਸੀ ਤੁਹਾਡੇ ਪਿੰਡ ਦੀ ਬੱਸ ਇੱਥੋਂ ਹਾਂ ਸਾਡੇ ਪਿੰਡ ਵਿੱਚ ਤੱਕ ਬੱਸ ਨਹੀਂ ਆਉਂਦੀ ਸਾਨੂੰ ਇੰਨਾ ਤੱਕ ਆਣਾ ਪੈਂਦਾ ਹੂੰ ਇੱਥੋਂ ਫਿਰ ਜਾਣਾ ਤੇ ਅੱਲਾਹ ਤਾਲਾ ਜੰਨਤ ਦੇਵੇ ਚਾਚੇ ਸ਼ਾਦੇ ਨੂੰ ਉਹ ਇੱਥੇ ਬੈਠਾ ਨਾ ਦੋਨੇ ਚਾਹ ਪੋਣੀ ਇਹ ਚਾਹ ਬੜੀ ਮਸ਼ਹੂਰ ਸੀ ਇਧਰ ਨਾਲ ਦੇ ਜਿਹੜੇ ਵੀ ਪਿੰਡ ਨੇ ਨਾ ਲੱਗਦੇ ਸਾਰੇ ਇੱਥੋਂ ਚਾਹ ਪੀਣ ਆਉਂਦੇ ਨੇ ਆਹ ਵਾਹ ਜੋਈਆ ਸਾਹਿਬ ਪੜਿਆ ਜੀ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਹੈ ਹਾਂਜੀ ਉੱਥੋਂ ਕਿੰਨੀ ਆਪਣਾ ਸਟੱਡੀ ਕਿ ਨਹੀਂ ਕੀਤੀ ਤੁਸੀਂ ਮੈਂ ਜੀ ਐਮਐਫਲ ਪੀਐਚਡੀ ਮੇਰੀ ਚੱਲ ਰਹੀ ਹੈ ਅੱਛਾ ਪੀਐਚਡੀ ਇਹਨਾਂ ਦੀ ਚੱਲ ਰਹੀ ਹੈ ਤੇ ਐਮਐਫਲ ਇਹਨਾਂ ਨੇ ਕੀਤੀ ਹੋਈ ਹੈ ਤੇ ਇੱਥੋਂ ਆ ਜਿਆਦਾ ਹੁੰਦੀਆਂ ਬਚਪਨ ਦੀਆਂ ਆਪਣੀਆਂ ਪੁਰਾਣੀਆਂ ਜਵਾਨੀ ਵੇਲੇ ਯਾਰ ਇੱਕ ਪਿਆਲੀ ਚਾਹ ਇੰਫਵਾਕ ਮੈਨੂੰ ਖਾਤ ਸਹੀ ਆ ਕਿੱਦਾਂ ਜੀ ਠੀਕ ਠਾਕ ਇਹ ਲੈ ਐਂ ਕੱਟ ਹੋ ਜਾਂਦਾ ਜਿੱਥੇ ਆ ਅੱਗੇ ਬੰਦਾ ਖੜ ਜਾਂਦਾ ਇੱਥੇ ਜੋਇਆ ਸਾਹਿਬ ਅੱਜ ਉਹ ਯਾਦਾਂ ਤਾਜ਼ੀਆਂ ਕਰਨੀਆਂ ਮੈਨੂੰ ਲੱਗਦਾ ਤੁਸੀਂ ਸੁਰਕੀ ਲਾਮਣੀ ਤੁਹਾਨੂੰ ਵੀ ਲਵਾਣੀ ਅੱਛਾ ਚਲੋ ਦੋਨੇ ਭਰਾਏ ਕੇਕ ਲਾਉਣੇ ਆ ਇਹ ਪਿਉਂਦੇ ਵੀ ਟ੍ਰੈਡੀਸ਼ਨਲ ਆ ਮੈਨੂੰ ਲੱਗਦਾ ਪਿਆਲੇਾਂ 'ਚ ਪਾਣਾ ਦੋਵੇਂ ਕੱਪਾਂ 'ਚ ਪਿੰਦੇ ਜਾਂਦੇ ਨੇ ਸਰਦਾਰ ਹਾਂ ਲਓ ਜੀ ਚਾਹ ਆ ਗਈ ਗਰਮਾ ਗਰਮ ਏ ਹੈ ਜੀ オリジナル ਇਹ ਜਮਾ オリジナル ਦੁੱਧ ਪੱਤੀਆਂ ਆਏ ਹਾਏ ਹਾਏ ਸੁਭਾਨ ਅੱਲਾ ਪੜਿਆ ਕੇ ਪੀਵਾਂਗੇ ਇਹ ਇਹਦੇ ਚ ਪੀਂਦੇ ਆ ਜੀ ਲੈਂਦੇ ਪੰਜਾਬ ਵਾਲੇ ਅਸਲ ਚਾਹ ਆਏ ਹਾਏ ਹਾਏ ਕਿਆ ਚਾਹ ਹੈ ਕੜਕ ਚਾਹ ਯਾਦ ਆ ਗਈ ਉਹੀ ਕਾਲਜ ਟਾਈਮ ਵਾਲੀ ਮੈਂ ਕਹਿੰਦਾ ਜੀ ਇਹ ਚਾਹ ਪੀ ਕੇ ਭਾਵੇਂ ਟਰੱਕ ਚਲਾ ਲਓ ਕੋਈ ਟੈਨਸ਼ਨ ਨਹੀਂ ਲੈ ਬਈ ਚਾਹ ਬੜੀ ਸੁਆਦ ਸੀ ਵਾਕਈ ਕਾਬਲੇ ਤਾਰੀਫ ਜਿਹਨੂੰ ਕਹਿ ਸਕਦੇ ਆ ਬਈ ਯਾਦ ਰੱਖਣ ਵਾਲੀ ਹਾਂਜੀ ਤੇ ਹੁਣ ਅਸੀਂ ਚੱਲਿਆ ਇੱਥੋਂ ਮਕਲੌਰ ਗੰਜ ਹਾਂਜੀ ਮਕਲੌਰ ਗੰਜ ਉਹ ਤੇ ਮਕਲੌਰ ਗੰਜ ਉਹ ਨਾ ਸਾਡੇ ਕਹਿੰਦੇ ਗੰਜ ਮਲੋਟ ਨਾ ਗੰਜ ਬਲੋਟ ਮੈਂ ਕਹਾ ਆਲਾ ਮਕਲੌਰ ਗੰਜ ਨਾ ਸਮਝਾਇਆ ਹਾਂ ਕਦੇ ਆਪਣੇ ਆਲਾ ਨਾ ਸਮਝ ਲਿਓ ਵੀ ਜਿਹੜਾ ਧਰਮਸ਼ਾਲਾ ਕੋਲੇ ਆ ਇੱਥੇ ਵੀ ਮਕਲੌਰ ਗੰਜ ਆ ਇੱਕ ਉਹ ਦਿਖਾਉਨੇ ਤੁਹਾਨੂੰ ਜੱਗ ਉਸੇ ਹੀ ਅੰਗਰੇਜ਼ ਨੇ ਮਕਲੌਰ ਉਸੇ ਨੇ ਬਣਾਇਆ ਹਾਂਜੀ ਇਹ ਪਹੁੰਚ ਗਏ ਜੀ ਅਸੀਂ ਮਕਲੌਰ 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 ਦਾ ਵਸਾਇਆ ਹੋਇਆ ਇਹ ਗੰਜ ਹਾਂਜੀ ਸ਼ਹਿਰ ਅੰਗਰੇਜ਼ ਦਾ ਅੰਗਰੇਜ਼ਾਂ ਦੇ ਵਸਾਏ ਸ਼ਹਿਰ ਲੈਂਦੇ ਪੰਜਾਬ ਚ ਹੁਣ ਕੁਛ ਇਹੋ ਜੇ ਹੈ ਹੈ ਤੇ ਏ ਸ਼ਹਿਰ ਆ ਜੀ ਜੋਇਆ ਸਾਹਿਬ ਦਾ ਸਾਡੇ ਭਰਾ ਦਾ ਜਿਹੜਾ ਸਭ ਤੋਂ ਨੇੜੇ ਦਾ ਸ਼ਹਿਰ ਹੈ ਇਹੋ ਹੀ ਹੈ ਇਹੋ ਹੀ ਹੈ ਤੇ ਜਿਵੇਂ ਆਮ ਘਰੇਲੂ ਸੌਦਾ ਪੱਤਾ ਲੈਣਾ ਤੁਸੀਂ ਜੀ ਜੀ ਤਾਂ ਇੱਥੇ ਆਉਂਦੇ ਆ ਇੱਥੇ ਜੀ ਹੈ ਫਰੂਟ ਫਰੂਟ ਸਬਜ਼ੀ ਲੈਣੀ ਹੈ ਜਾਂ ਹੋਰ ਚੀਜ਼ਾਂ ਲੈਣੀਆਂ ਨੇ ਹਾਂ ਕਰਿਆਨੇ ਦਾ ਸਮਾਨ ਲੈਣਾ ਸਾਨੂੰ ਇਹ ਹੀ ਨੇੜੇ ਸ਼ਹਿਰ ਬੈਠਾ ਹੈ ਇਹ ਬਾਰਡਰ ਦੇ ਨੇੜੇ ਦਾ ਸ਼ਹਿਰ ਕਹਿ ਸਕਦੇ ਇਹੋ ਹੀ ਹੈ ਇਹ ਹੈ ਜਾਂ ਮੰਡੀ ਸਾਧਗਾਂ ਦੇ ਦੋ ਹੀ ਸ਼ਹਿਰ ਨੇ ਜਿਹੜਾ ਆਪਾਂ ਅੱਜ ਤੋਂ ਬਾਅਦ ਦਿਖਾਉਣਾ ਹੈ ਹਾਂਜੀ ਹਾਂਜੀ ਠੀਕ ਹੈ ਜੀ ਤੇ ਤੁਹਾਨੂੰ ਇੱਥੋਂ ਦਿਖਾ ਦਾਂ ਜੀ ਥੋੜਾ ਅੱਗੇ ਜਾ ਕੇ ਇਹ ਇਹ ਬੱਸ ਆ ਗਈ ਜੀ ਜਦੋਂ ਜਦੋਂ ਲਾਹੌਰ ਨੂੰ ਜਾਂਦੇ ਹੁੰਦੇ ਸੀ ਮੇਰੇ ਭਰਾ ਮਿੰਚਣਾਬਾਦ ਤੋਂ ਲਾਹੌਰ ਟਾਈਮ ਜਾ ਰਿਹਾ ਜੀ ਆਜੋ ਕਿੱਥੇ ਚੱਲੀ ਆਇਆ ਇਹ ਜੋਇਆ ਸਾਹਿਬ ਜੀ ਇਹ ਲਾਹੌਰੀ ਮੁਰਖ ਚਨੇ ਅੱਜ ਇਹ ਬੱਸ ਕਿਧਰ ਨੂੰ ਜਾ ਰਹੀ ਹੈ ਮਿੰਚਣਾਬਾਦ ਇਹ ਲਾਹੌਰ ਜਾ ਰਹੀ ਲਾਹੌਰ ਸਿੱਧੀ ਇੱਥੋਂ ਆ ਮਿੰਚਣਾਬਾਦ ਇੱਧਰ ਹੈ ਨਾ ਹਾਂ ਆਜੋ ਨੇੜੇ ਮਿੰਚਣਾਬਾਦ ਤੋਂ ਮੈਂ ਕਲੋਡ ਫਿਜ ਲਾਹੌਰ ਇਹ ਜੜੀਆਂ ਲਾਹੌਰ ਨੂੰ ਬਸਾਂ ਜਾਂਦੀਆਂ ਐਓ ਜੀਆਂ ਜਾਂਦੀਆਂ ਕੋਸ਼ਾ ਦੇਖੋ ਆਓ ਤੁਹਾਨੂੰ ਬੱਸ ਦਾ ਅੰਦਰ ਅੰਦਰੂਨੀ ਆਰਾਮ ਦਿਖਾ ਦਈਏ ਨਾ ਨਾ ਅੰਦਰੂਨੀ ਤਾਂ ਆਪਾਂ ਕੀ ਦੇਖਣਾ ਤੁਸੀਂ ਜਦੋਂ ਕਾਲਜ ਯੂਨੀਵਰਸਿਟੀ ਟਾਈਮ ਪੜ੍ਹਦੇ ਰਹੇ ਹੋ ਇੱਥੇ ਜਾਂਦੇ ਰਹੇ ਹੋ ਲਾਹੌਰ ਇਤੋਂ ਹਾਂਜੀ ਹਾਂਜੀ ਕਿੰਨੇ ਘੰਟੇ ਲੱਗਦੇ ਸੀ ਇਥੋਂ ਸਾਢੇ 4 ਘੰਟੇ ਜੀ ਬਈ ਸਾਢੇ ਲਈ ਇਹ ਮਾਣ ਦੀ ਬੜੀ ਗੱਲ ਹੈ ਕਿ ਵੈਸੇ ਤਾਂ ਚਲੋ ਅਸੀਂ ਵੀ ਪੰਜਾਬੀ ਯੂਨੀਵਰਸਿਟੀ ਪੜ੍ਹਿਆ ਇਹ ਪੰਜਾਬ ਪੜ੍ਹਿਆ ਪੈਣਾ ਪੈਣਾ ਨੇ ਆਪਸ ਵਿੱਚ ਹਾਂ ਬਿਲਕੁਲ ਬਿਲਕੁਲ ਵੀ ਤੁਸੀਂ ਦੇਖ ਲਓ ਕਿਹੜੇ ਬਾਰਡਰ ਦੇ ਕਿਹੜੇ ਇਲਾਕੇ ਚ ਉੱਠ ਕੇ ਬੰਦਾ ਪੜ੍ਹ ਲਿਖ ਕੇ ਇਨਾ ਪ੍ਰੋਫੈਸਰ ਲੱਗਿਆ ਇੱਕ ਜੱਫੀ ਹੋ ਜੇ ਜੋਈਆ ਸਾਹਿਬ ਵਾਹ ਕੀ ਬਾਤ ਹੈ ਸੱਚੀ ਲਵ ਯੂ ਸਰ ਸੱਚੀ ਮਾਣ ਵਾਲੀ ਗੱਲ ਹੂੰ ਤੇ ਨਾਲ ਦਿਖਾਉਨੇ ਹੁਣ ਤੁਹਾਡਾ ਸ਼ਹਿਰ ਅੱਛਾ ਇਹ ਮਠਾਈਆਂ ਮਠਾਈਆਂ ਤੁਹਾਨੂੰ ਵਿਖਾਈਏ ਹਾਂਜੀ ਆਓ ਇਧਰ ਇਹ ਮਠਾਈਆਂ ਨਾਲੇ ਬਣਦੀਆਂ ਤੁਹਾਡੇ ਇੱਥੇ ਜੋਇਆ ਸਾਹਿਬ ਬਹੁਤ ਐ ਵਾਲੇਕੁਮ ਸਲਾਮ ਐ ਨਮਕਪਾਰੇ ਬੂੰਦੀ ਹਾਂਜੀ ਬਰਫੀ ਗੁਲਾਬ ਜਾਮਨ ਹੂੰ ਗੁਲਾਬ ਜਾਮਨ ਐ ਤੁਸੀਂ ਵੇਖੋ ਲੱਡੂ ਹੂੰ ਹਾਂ ਮੈਂ ਕਿਹਾ ਜੋਇਆ ਸਾਹਿਬ ਬਣਦੀਆਂ ਤਾਂ ਮਠਾਈਆਂ ਤੁਹਾਡੇ ਵੀ ਆ ਸਾਰੀਆਂ ਹਾਂਜੀ ਤੇ ਫਿਰ ਆਪਣੇ ਵਾਲੀ ਦੇ ਸਾਡੇ ਵਾਲੀ ਦੇ ਇੰਨੇ ਫੈਨਗਾ ਹਲਦੀ ਰਾਮ ਤੇ ਜਿਹੜਾ ਨਾ ਜੀ ਉਹ ਬੰਸਲ ਦੇ ਲੱਡੂ ਉਹਨਾਂ ਨੂੰ ਬੜਾ ਮਿਸ ਕਰਨੇ ਪਤਾ ਨਹੀਂ ਕੀ ਵਜ੍ਹਾ ਤੁਹਾਡਾ ਪਿਆਰ ਖਲੂਸ ਜ਼ਿਆਦਾ ਹੁੰਦਾ ਨੇ ਜਾਂ ਕਾਜੂ ਕਤਲੀ ਖਾਨੀ ਕਾਜੂ ਕਤਲੀ ਜਸੋਨ ਪਾਪੜੀ ਸੋਨ ਪਾਪੜੀ ਆਏ ਹਾਏ ਇਹ ਆ ਬੰਸਲ ਦੇ ਲੱਡੂ ਪਰ ਬਣਦੀ ਤੁਹਾਡੇ ਵੀ ਆ ਹਾਂਜੀ ਬਣਦੇ ਨੇ ਮੈਨੂੰ ਮੈਨੂੰ ਅਲਾ ਦਾ ਤੁਹਾਡੇ ਵਾਲੇ ਜਲੇਬੀਆਂ ਵਾਲੀਆਂ ਲਵੇਟਦੇ ਆ ਜਲੇਬੀ ਬਹੁਤ ਚਲਦੀ ਜੀ ਇੱਥੇ ਨਾ ਹੋਰ ਜੀ ਠੀਕ ਠਾਕ ਲੇਵੀ ਦਾ ਸਰਦਾਰ ਜੀ ਬੜਾ ਰਵਾਸ ਸੀ ਲੇਕਿਨ ਹੁਣ ਲੋਗਾਂ ਨੂੰ ਸ਼ੂਗਰ ਹੋਣੀ ਸ਼ੁਰੂ ਹੋ ਗਈ ਨਾ ਅੱਛਾ ਘੱਟ ਕਰਦੇ ਇਸ ਘੱਟੇ ਛੱਡ ਗਏ ਨੇ ਹਾਏ ਹਾਏ ਆ ਸ਼ੂਗਰ ਫ੍ਰੀ ਜਲੇਬੀ ਆਂ ਕੀ ਬਾਤ ਚਲੋ ਆ ਜਾਓ ਜੀ ਨਾਲ-ਨਾਲ ਦੇਖੀਏ ਸ਼ਹਿਰ ਆਪਾਂ ਥੋੜਾ ਜਿਹਾ ਆਓ ਤੁਹਾਨੂੰ ਸ਼ਹਿਰ ਵਾਈ ਇਹ ਜਿੱਥੇ ਵੀ ਕਿਤੇ ਤੁਸੀਂ ਵਲੋਗਿੰਗ ਕਰੋਗੇ ਲੈਂਦੇ ਪੰਜਾਬ ਚ ਐ ਇਕੱਠ ਹੋਣਾ ਸ਼ੁਰੂ ਹੋਏ ਨਾਲੇ ਦੁਆਲੇ ਤੁਹਾਡੇ ਲੋਕ ਮੁਹੱਬਤ ਇੰਨੀ ਕਰਦੇ ਆ ਯਾਰ ਲੋਕ ਹੈ ਤੇ ਨਿਕਲ ਆ ਸ਼ਹਿਰ ਕਿੱਡਾ ਕਬਟਾ ਸ਼ਹਿਰ ਹੈ ਜੀ ਮੈਕਲੋਡ ਛੋਟਾ ਹੀ ਛੋਟਾ ਹੀ ਸ਼ਹਿਰ ਹੈ ਜੀ ਕਦੋਂ ਵਸਿਆ ਹੋਇਆ ਇਹ ਇਹ ਪੁਰਾਣਾ ਵਸਿਆ ਜੀ ਜਦੋਂ ਮੈਕਲੋਡ ਆਇਆ ਸੀ ਅੰਗਰੇਜ਼ ਹਾਂ ਉਹਦੇ ਨਾਮ ਦਾ ਉਹਦੇ ਅੱਛਾ ਉਹਨੇ ਵਸਾਇਆ ਸੀਗਾ ਐਸਾ ਐਸਾ ਫਿਰ ਹਾਂ ਜੀ ਵਧਣਾ ਸ਼ੁਰੂ ਹੋ ਗਿਆ ਠੀਕ ਹੈ ਹਾਂ ਜੀ ਆ ਬਾਬਾ ਜੀ BMW ਲਈ ਫਿਰਦੇ ਆ ਕਿ ਮੈਨੂੰ BMW ਦਾ ਖਿਤਾਬ ਦੇ ਦੋ ਬੜੀ ਸ਼ੇਮ ਬ੍ਰੇਕ ਲਾ ਦਿਓ ਬ੍ਰੇਕ ਲਾ ਦਿਓ ਇਹਦੇ ਚੱਕੇ ਜਾਮ ਹੋਗੇ ਇਹ ਡਿਸਕ ਬ੍ਰੇਕਾਂ ਨੇ ਜੀ ਹਾਂ ਕੀ ਹਾਲ ਹੈ ਬਾਪੂ ਅੱਲਾਹ ਸ਼ੁਕਰ ਹੈ ਠੀਕ ਹੈ ਸ਼ੁਕਰ ਹੈ ਡਿਸਕ ਬ੍ਰੇਕਾ ਹੈਗੀਆਂ ਤੇ ਲੱਗੀਆਂ ਨੇ ਡਿਸਕ ਬ੍ਰੇਕ ਲੱਗੀਆਂ ਹੋਈਆਂ ਚਲੋ ਗੇ ਚਲੋ ਕੰਮ ਠੀਕ ਹੈ ਚਲੋ ਯਲਾ ਬਾਪੂ ਇਹ ਲੈਓ ਜੀ ਇਹ ਢੋਆ ਢਵਾਈ ਦਾ ਅੱਜ ਵੀ ਤੁਹਾਡੇ ਕੰਮ ਜ਼ਿਆਦਾ ਇੱਥੇ ਚੱਲਦਾ ਹੈ ਹਨਾ ਇਹ ਸਬਜ਼ੀਆਂ ਭਾਜੀ ਹਾਂ ਰੂਟ ਸ਼ੂਟ ਅਸਲ 'ਚ ਆਏ ਬਾਈ ਮੈਨੂੰ ਲੱਗਦਾ ਪਿੰਡਾਂ ਵਾਲਿਆਂ ਦਾ ਸ਼ਹਿਰ ਹੈ ਹਨਾ ਇਹ ਪਿੰਡਾਂ ਵਾਲਿਆਂ ਦਾ ਸ਼ਹਿਰ ਹੈ ਜੀ ਆ ਵੇਖੋ ਨਾ ਹੁਣ ਸਰਦੀਆਂ ਆ ਰਹੀਆਂ ਨੇ ਨਾਲ ਸੌਕਸ ਜੁਰਾਬਾਂ ਵਗੈਰਾ ਦਾ ਸਿਸਟਮ ਸਾਰਾ ਯਾਨੀ ਕਿ ਸਾਫ ਜ਼ਾਇਰ ਜਿਹੜੀਆਂ ਫੈਮਲੀਆਂ ਵੱਡੇ ਸ਼ਹਿਰਾਂ ਵੱਡੇ ਸ਼ਹਿਰ ਅਫੋਰਡ ਨਹੀਂ ਕਰ ਸਕਦੀਆਂ ਹਮ ਸ਼ਾਪਿੰਗ ਵਾਲਾ ਕੋਲਾਜ ਨਹੀਂ ਜਾ ਸਕਦੇ ਉਹ ਸਾਡੇ ਰੰਗੇ ਜਿਹੜੇ ਮਾਤੜ ਨੇ ਉਹ ਉਹਨਾਂ ਦਾ ਹੀ ਸ਼ਹਿਰ ਹੈ ਜੀ ਚਲੋ ਫਿਰ ਅੱਗੇ ਨੂੰ ਵਧੀਏ ਆਓ ਆ ਚੱਲਦੇ ਆ ਮੈਂ ਕਹਿੰਨਾ ਹੋਰ ਅੱਗੇ ਦੇ ਇੱਕ ਮਿੰਟ ਉੱਥੇ ਆਓ ਦੋਨੋਂ ਪਲੇਆਣੇ ਚਲੋ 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 ਲਓ ਜੀ ਥੋੜਾ ਬਾਈ ਕਹਿੰਦੇ ਹੋਰ ਅੱਗੇ ਨੂੰ ਦਿਖਾਉਨੇ ਆ ਸਾਨੂੰ ਸ਼ਹਿਰ ਇਹ ਇਹ ਇਹੋ ਜਿਹਾ ਇਲਾਕਾ ਜੀ ਆਪਣੇ ਜਿਵੇਂ ਫਾਜ਼ਲ ਕਾ ਜਿਹੜੀ ਇਹਨਾਂ ਦੀ ਬੋਲੀ ਆ ਇਹਨਾਂ ਦੀ ਹੋਰ ਕਾਲੀ ਹੈ ਜਿਵੇਂ ਫਾਜ਼ਲ ਕਾ ਚ ਬੋਲਦੇ ਆ ਨਾ ਉਹੀ ਬੋਲੀ ਇਹਨਾਂ ਦੀ ਆ ਨੇੜਲੇ ਇਲਾਕੇ ਵਾਲੇ ਇਹਨੂੰ ਅਸੀਂ ਪਾਜੀ ਕਹਿੰਦੇ ਮੈਡੀਕਲ ਸਟੋਰ ਅੱਛਾ ਜੀ ਇੱਥੇ ਜਿਹੜੇ ਮਰੀਜ਼ ਨੇ ਤੁਸੀਂ ਤੇ ਪਾਕਿਸਤਾਨ ਆ ਜਾਂ ਮਰੀਜ਼ਾਂ ਦੀ ਤਦਾਦ ਵੀ ਵੇਖ ਲਓ ਅੱਛਾ ਹਾਂ ਲੇਖ ਨੇ ਹਾਜੀ ਤਾਜ ਪੱਟੀ ਸਾਹਿਬ ਨੇ ਜੀ ਸਾਡੇ ਵੱਡੇ ਨੇ ਤੇ ਇਹਨਾਂ ਦੇ ਹੱਥੇ ਸ਼ਿਫਾ ਬੜੀ ਹੈ ਅੱਛਾ ਜਿਹੜਾ ਇੱਥੋਂ ਆ ਕੇ ਦਵਾਈ ਟਿੱਕੀ ਲੈਂਦਾ ਅੱਲਾ ਉਹਨੂੰ ਸ਼ਿਫਾ ਦਿੰਦਾ ਹਾਏ ਹਾਏ ਕੀ ਹਾਲ ਹੈ ਠੀਕ ਹੈ ਇਹ ਹਾਜੀ ਤਾਜ ਜਿਵੇਂ ਛਜੂ ਬੈਦ ਵਾਲੀ ਕੰਮ ਹਾਂ ਜੀ ਕੀ ਹਾਲ ਹੈ ਜੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਹੋ ਠੀਕ ਠਾਕ ਜੀ ਹਾਂ ਅਲਹਮਦੁਲ ਚੜਦੀ ਕਲਾ ਚਲੋ ਵਧੀਆ ਚਾਹੀਦਾ ਮੈਂ ਕਿਹਾ ਛੱਜੂ ਛੱਜੂ ਦੇ ਚਾਰੇ ਵਾਲਾ ਕੰਮ ਇਹ ਇਹ ਨਾ ਸਰ ਮੇਰੇ ਫੈਮਲੀ ਡਾਕਟਰ ਵੀ ਨੇ ਬਲਕੇ ਸਾਡੇ ਫੈਮਲੀ ਦੇ ਜੀ ਨੇ ਹਾਂ ਹਾਂ ਕਾਣੀ ਵੀ ਰਏ ਨੇ ਅੱਛਾ ਸਾਡੇ ਵੱਡੇ ਨੇ ਤੇ ਮੈਂ ਤਾਂ ਤੁਹਾਡੇ ਵਲੌਗ ਵਿੱਚ ਇਹਨਾਂ ਨੂੰ ਮੈਂ ਲਿਆਣਾ ਚਾਹ ਰਿਹਾ ਸੀ ਇਹਨਾਂ ਨੇ ਇਸ ਇਲਾਕੇ ਦੀ ਬੜੀ ਖidmat ਕੀਤੀ ਹੈ ਅੱਛਾ ਤੱਬ ਦੇ ਹਵਾਲੇ ਨਾਲ ਨਾ ਬੜੇ ਲੋਕਾਂ ਨੂੰ ਇਹ ਬੱਚੇ ਜਿਹੜੇ ਸਾਰੇ ਸਿੱਖ ਰਹੇ ਨੇ ਇਹਨਾਂ ਕੋਲ ਇਹ ਜਾ ਕੇ ਫਿਰ ਆਪਣੇ ਆਪਣੇ ਸਟੋਰ ਪਾ ਲੈਣਗੇ ਵਾਹ ਕੀ ਬਾਤ ਹੈ ਜੀ ਹਾਂ ਜੀ ਜਿਹੜੇ ਜਿਹੜੇ ਇਲਾਕੇ ਦੀ ਖੇਦਮਤ ਕਰਦੇ ਲੋਕ ਉਹਨਾਂ ਨੂੰ ਮਿਲਾ ਰਹੇ ਹਾਂ ਹਾਂਜੀ ਹਾਂਜੀ ਭਾਜੀ ਚਲੋ ਆਜੋ ਹੋਰ ਜੀ ਠੀਕ ਠਾਕ ਬਸ ਸ਼ੁਕਰ ਹੈ ਮੰਡੀ ਤੇ ਰਗਾ ਗਾਣਾ ਜੀ ਚਲੋ ਇਹ ਲੈ ਵੀ ਚੱਲੀ ਅੱਗੇ ਨੂੰ ਭੇਲ ਆ ਗਈ ਪੂਰੀ ਚਲੋ ਚਲੋ ਜੀ ਬਾਹਰ ਨੂੰ ਵਧੀਆ ਆਪਾਂ ਥੋੜਾ ਜਿਆ ਇਹ ਬਾਜ਼ਾਰ ਇਹੋ ਜਿਹਾ ਜੀ ਕੁਝ ਸਾਰਾ ਤੁਹਾਨੂੰ ਦਿਖਾਤਾ ਅੱਗੇ ਤਾਂ ਬਸ ਫਿਰ ਸੇਮ ਹੀ ਸੇਮ ਹੋਣਾ ਜਿਵੇਂ ਪਿੰਡਾਂ ਵਾਲਿਆਂ ਦਾ ਸ਼ਹਿਰ ਹੈ ਤੌਦਾ ਪਤਾ ਲਈ ਲੋਕ ਨਿਕਲੀ ਜਾਂਦੇ ਆ। ਉਹ ਜਾ ਰਹੇ ਆਂ ਜੀ। ਉਹ ਭਾਈ ਤੁਹਾਡਾ ਫੈਨ ਬੈਠਾ ਜੇ ਜਿਹੜਾ ਮੈਨੂੰ ਕੱਲ ਦਾ ਫੋਨ ਕਰ ਰਿਹਾ ਸੀ। ਕਿਹੜਾ? ਉਹ ਬੈਠਾ। ਅੱਛਾ। ਉਹ ਕਹਿੰਦਾ ਜੇ ਮੈਨੂੰ ਮਿਲਾਓ। ਚਲੋ ਚਲੋ ਆਜੋ। ਜਰੂਰ ਮਿਲ ਕੇ ਆਵਾਂਗੇ। ਹਾਂ। ਇਹ ਦੇਖ ਲਓ ਜਿਹੜੇ ਤਾਰੇ ਸਾਡੇ ਕਿੱਥੇ ਕਿੱਥੇ ਫੈਨ ਨੇ। ਹਾਂ ਜੀ। ਦੋ ਸਾਲਾਂ ਤੋਂ ਵਲੌਗ ਤੁਹਾਡੇ ਵੇਨਾ। ਅੱਛਾ। ਤੇ ਪਿਛਲਾ ਵਲੌਗ ਤੁਸੀਂ ਮੇਰਾ ਖਿਆਲ ਹੈ ਲੋਰ ਡੀ ਐਚ ਉਹ ਜੀ ਗਿਆ ਜੀ। ਹਾਂ। ਤੇ ਹਰ ਵੀ ਵਲੌਗ ਤੁਹਾਡਾ ਵੇਖੀਂਦੇ ਤੇ ਬਹੁਤ ਖੁਸ਼ ਆਮਦੀਦ ਤੁਹਾਨੂੰ ਇੱਥੇ ਹਮ ਤੇ ਤੁਹਾਡੀ ਕੋ ਖidmat ਕਰੀਏ ਜੀ ਸ਼ੁਕਰੀਆ ਭਰਾ ਮਿਹਰਬਾਨੀ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਵੀ ਹੱਦਾਂ ਸਰਹੱਦਾਂ ਤੋਂ ਪਾਰ ਵੀ ਸਾਰਾ ਕੁਝ ਪਹੁੰਚ ਜਾਂਦਾ ਹੈ ਹਾਂ ਹਾਂ ਜਿਹੜਾ ਸਹਾਰਾ ਜੁਈਆ ਸਭ ਨੇ ਮੈਸੇਜ ਵੀ ਕੀਤਾ ਜੀ ਮੈਂ ਮੈਨੂੰ ਸਪੈਸ਼ਲ ਮੈਸੇਜ ਕੀਤਾ ਸੀ ਕਿ ਮੈਂ ਮਿਲਣਾ ਹੈ ਰਿਪਨ ਭਾਈ ਨੂੰ ਹਮ ਮੈਂ ਕਹਾਂ ਜੀ ਜ਼ਰੂਰ ਮਿਲਾਵਾਂਗੇ ਮੈਂ ਕਹਾਂ ਇੱਥੋਂ ਪਤਾ ਲੱਗਦਾ ਵੀ ਅਸੀਂ ਜਿਵੇਂ ਪੰਜਾਬੀ ਟ੍ਰੈਵਲ ਕਪਲ ਪੰਜਾਬੀ ਜਿੱਥੇ ਜਿੱਥੇ ਬੋਲੀ ਜਾਂਦੀ ਹੈ ਅਸੀਂ ਪਹੁੰਚੇ ਹੋਏ ਆ ਫੇਮਸ ਹੋ ਲੈ ਗਣਾ ਛੜਦਾ ਲੈਂਦਾ ਪੰਜਾਬੀ ਡਿਸਪੋਰਾ ਕੈਨੇਡਾ ਅਮਰੀਕਾ ਜਿੱਥੇ ਇੱਕ ਬੰਦਾ ਵੀ ਪੰਜਾਬੀ ਸਮਝਣ ਜਾਂ ਬੋਲਣ ਵਾਲਾ ਬੈਠਾ ਹੈ ਉੱਥੇ ਪਹੁੰਚੇ ਹੋਏ ਆ ਉਹ ਟਰੈਵਲ ਕਪਲ ਨੂੰ ਜਾਣਦਾ ਹੈ ਜੀ ਪਛਾਣਦਾ ਹੈ ਔਰ ਉਹਨਾਂ ਦਾ ਆਦਰ ਕਰਦਾ ਹੈ ਸ਼ੁਕਰੀਆ ਮਿਹਰਬਾਨੀ ਬਰਾ ਥੈਂਕ ਯੂ ਵੈਰੀ ਮੱਚ ਤੁਹਾਡਾ ਸਾਰਾ ਮਕਰੋਡਗਨ ਸਰ ਤੁਹਾਨੂੰ ਪਿਆਰ ਕਰਦਾ ਹੈ ਸਾਰੇ ਮਕਲੋੜ ਗੰਜ ਵੱਲੋਂ ਤੁਹਾਨੂੰ ਲਵ ਯੂ ਮਕਲੋੜ ਸਰ ਵੀ ਕਰਦੇ ਆ ਉਹਦੇ ਮਰਖਾ ਪਗਾਇ ਨਹੀਂ ਚਲੋ ਚੰਗਾ ਜੀ ਵੀਰੇ ਹਾਂ ਹਾਂ ਜੀ ਤੇ ਹੁਣ ਅਸੀਂ ਚੱਲਿਆਂ ਜੀ ਇਸ ਤੋਂ ਅੱਗੇ ਮੰਡੀ ਸਾਧਕ ਗੰਜ ਜਿਹੜਾ ਉਹ ਸ਼ਹਿਰ ਹੈ ਤੁਹਾਨੂੰ ਬਾਰਡਰ ਦੇ ਨੇੜੇ ਉਹ ਦਿਖਾਉਨੇ ਆ ਤੇ ਇਹ ਤਾਂ ਪਿੰਡ ਵਾਲਿਆਂ ਦਾ ਜਿਵੇਂ ਤੁਹਾਨੂੰ ਦਿਖਾਇਆ ਸਾਰਾ ਸ਼ਹਿਰ ਸੀਗਾ ਉਹ ਮੰਡੀ ਹੈ ਜਿਵੇਂ ਉਹਦਾ ਨਾਮ ਮੰਡੀ ਲੱਗਦਾ ਇਹ ਤੋਂ ਵੱਡੀ ਆ ਉਹ ਇਸ ਤੋਂ ਉਹ ਪੁਰਾਣੇ ਦੌਰ ਦੇ ਵਿੱਚ ਨਾ ਜਿਹੜੀ ਜਿੰਸਾਂ ਸਾਰੀਆਂ ਆਂਦੀਆਂ ਸਨ ਹਾਂ ਜਿਵੇਂ ਸਾਡੇ ਆਉਂਦਾ ਸੀ ਆਉਂ ਨੂੰ ਮੰਡੀ ਸੇ ਜਿਵੇਂ ਅਬੌਰ ਮੰਡੀ ਹੈ ਅਬੌਰ ਮੰਡੀ ਜਾਖਲ ਮੰਡੀ ਭਲਾਡਾ ਮੰਡੀ ਮਾਨਸਾ ਮੰਡੀ ਸਾਰੀਆਂ ਮੰਡੀਆਂ ਸੀ ਇਹ ਮੰਡੀਆਂ ਸਨ ਠੀਕ ਹੈ ਯਾਨੀ ਕਿ ਜ਼ਰਾਈ ਜਨਾਸ ਜਿਹੜੀਆਂ ਨੇ ਨਾ ਉੱਥੇ ਆਂਦੀਆਂ ਸਨ ਜਿੱਥੇ ਫਸਲਾਂ ਵੇਖਦੀਆਂ ਸੀ ਫਸਲਾਂ ਵਿਕਦੀਆਂ ਸਨ ਔਰ ਬੜੀ ਵੱਡੀ ਮੰਡੀ ਸੀ ਲਓ ਜੀ ਹੁਣ ਤੁਹਾਨੂੰ ਅ ਪੰਡੀ ਸਾਧਕ ਕੰਜ ਮਿਲਦੇ ਆ ਜੀ ਹਾਂਜੀ ਇਹ ਲਓ ਜੀ ਆਹ ਦੇਖੋ ਸ਼ਾਨਦਾਰ ਨਜ਼ਾਰਾ ਇਹ ਛੋਟੇ ਹੁੰਦੇ ਬਚਪਨ ਚ ਦੇਖਿਆ ਕਰਦੇ ਸੀਗੇ ਕੱਚੀਆਂ ਨਹਿਰਾਂ ਤੇ ਨਾਲ ਮਜਾਂ ਨੇ ਨਾ ਹੋਣਾ ਹੋਣਾ ਹੋਰ ਚਾਚਾ ਜੀ ਕੀ ਹਾਲ ਚਾਲ ਕਿਹੜਾ ਪਿੰਡ ਹੈ ਤੁਹਾਡਾ ਮੌਜਾ ਸ਼ਰਪੁਰ ਮਾਲਕ ਸ਼ੇਰਪੁਰ ਮਾਲਕ ਸ਼ਰਪੁਰ ਮੌਜਾ ਸ਼ਰਕਪੁਰ ਇੱਥੇ ਨੇੜੇ ਪਿੰਡ ਹੈ ਸ਼ਰਪੁਰ ਫਾਰਿਆਂ ਦੀ ਚਾਲ ਹੈ ਠੀਕ ਹੈ ਇਹਨਾਂ ਨੂੰ ਜ਼ਿਲ੍ਹਾ ਭਾਵਲਪੋਰੀ ਜ਼ਿਲ੍ਹਾ ਭਾਵਲ ਨਗਰ ਜ਼ਿਲ੍ਹਾ ਭਾਵਲ ਨਗਰ ਪੈਂਦਾ ਹੈ ਹੈ ਠੀਕ ਹੈ ਇਹ ਨਹਿਰ ਕਿੱਧਰੋਂ ਆਉਂਦੀ ਹੈ ਨਹਿਰ ਸੁਲਮਾਨ ਕੀ ਸੰਤ ਆਉਂਦੀ ਹੈ ਹੈਡ ਸੁਲਮਾਨ ਕੀ ਤੋਂ ਸਾਡੇ ਵਾਲੇ ਪਾਸੇ ਆਉਂਦੀ ਹੈ ਫਿਰ ਤਾਂ ਠੀਕ ਹੈ ਸਤਲੋਈ ਚੋਂ ਨਿਕਲਦੀ ਹੈ ਹਾਂ ਸਾਦੋਂ ਵੀ ਉਹ ਠੀਕ ਹੈ ਠੀਕ ਹੈ ਚਲੋ ਵਧੀਆ ਜੀ ਕਿੱਧਰ ਚੱਲੇ ਅੱਲਾ ਜੀ ਰਾਮ ਦੇ ਘਰਾਂ ਚੱਲੇ ਘਰਾਂ ਨੂੰ ਚੱਲੇ ਆ ਠੀਕ ਹੈ ਓਕੇ ਓਕੇ ਚੰਗਾ ਜੀ ਸ਼ੁਕਰੀਆ ਮਿਹਰਬਾਨੀ ਹਾਂ ਧੰਨਵਾਦ ਤੁਹਾਡਾ ਇਹ ਲਓ ਬਈ ਇੱਥੇ ਨਹਿਰਾ ਨਾ ਆਪਣੇ ਵਾਲੇ ਪਾਸੋਂ ਸਤਲੋਚੋਂ ਨਿਕਲ ਕੇ ਆਉਂਦੀਆਂ ਸਾਰੀਆਂ ਇਹ ਇਹੀ ਨੇ ਜੋਇਆ ਸਾਹਿਬ ਜੀ ਜੀ ਜਿਹੜੀਆਂ ਨਸਲਾਂ ਐ ਇਹ ਹਾਂ ਰਾਵੀ ਨੀਲੀ ਮਿਕਸ ਹੋ ਗਈ ਹੁਣ ਤਾਂ ਬਰੀਡ ਹਾਂ ਕੋਈ ਪਿਓਰ ਵਿੱਚ ਇੱਕ ਅੱਧੀ ਹੋਵੇਗੀ ਆਖੀ ਮਿਕਸ ਹੀ ਨਹੀਂ ਲੇਖਣਾ ਇਹ ਤੋਂ ਦੀ ਬੜੀ ਮਸ਼ਹੂਰ ਮੱਝ ਹੈ ਫਿਰ ਵੀ ਅੱਛਾ ਸਾਡੇ ਇਲਾਕੇ ਦੀ ਮੱਝ ਜਿਹੜੀ ਹੈ ਨਾ ਲੋਕ ਬੜੇ ਦੂਰੂ ਦੂਰੂ ਆਪਣਾ ਭਿੰਡਰ ਸਾਹਿਬ ਤੋਂ ਸਾਰਾ ਆਪਣੀਆਂ ਵੰਡੀਆਂ ਚ ਇੱਧਰ ਉੱਧਰ ਆ ਕੇ ਮੱਝਾਂ ਲੈ ਜਾਂਦੇ ਨੇ ਹਾਂ ਠੀਕ ਹੈ ਇਹ ਦੇਖੋ ਨਹਿਰਾਂ ਨੇ ਜਿਹਨੂੰ ਫੋਡਵਾ ਨਹਿਰ ਕਹਿੰਦੇ ਕਿਹੜੀ ਫੋਡਵਾ ਫੋਡਵਾ ਹਾਂ ਇਹ ਹੈਟ ਸੁਲੇਮਾਨ ਕੀ ਵਿੱਚੋਂ ਨਿਕਲ ਰਹੀ ਆਜ ਮੈਂ ਬਾਬਾ ਜੀ ਨੇ ਦੱਸਿਆ ਤੇ ਇਹ ਜਿਹੜੇ ਨਾ ਵੀ ਇਹ ਪੁਲਾਂ ਹਾਂ ਅਸੀਂ ਝਾਲ ਕਹਿੰਦੇ ਹੁੰਨੇ ਆ ਚਾਲ ਸਾਡੇ ਵੀ ਆਈ ਗਏ ਉਦੋਂ ਪਾਣੀ ਡਿੱਗਦਾ ਵੀ ਜਿਹੜਾ ਪਾਣੀ ਪੁੱਛੂ ਫਲੋ ਆ ਰਿਹਾ ਹੁੰਦਾ ਇਹ ਝਾਲ ਬਣਾ ਦਿੱਤੀ ਜਾਂਦੀ ਸੀ ਫਿਰ ਪਾਣੀ ਦੀ ਰਫਤਾਰ ਵੱਜ ਜਾਂਦੀ ਹੈ ਪਾਣੀ ਤੇਜ਼ ਹੋ ਜਾਂਦਾ ਤੇਜ਼ ਹੋ ਜਾਂਦਾ ਇਹ ਨਹਿਰਾਂ ਤੁਹਾਡੇ ਪੱਕੀਆਂ ਹੋਈਆਂ ਨਹੀਂ ਅਜੇ ਤੱਕ ਸਾਰੀਆਂ ਕੱਚੀਆਂ ਹਨ ਪੱਕੀਆਂ ਨਹੀਂ ਪੱਕ ਕੱਚੀ ਕੱਚੀਆਂ ਵਧੀਆਂ ਲੇਕਿਨ ਅਸੀਂ ਤੇ ਕਿਤਾਬਾਂ ਜਿਹੀ ਪੜਦੇ ਆਏ ਕਿ ਪਾਕਿਸਤਾਨ ਦਾ ਨਹਿਰੀ ਨਿظام ਦੁਨੀਆ ਦਾ ਸਭ ਤੋਂ ਵੱਡਾ ਨਹਿਰੀ ਨਿظام ਨਹੀਂ ਨਹੀਂ ਪੱਕਾ ਪਾਕਿਸਤਾਨ ਨਹੀਂ ਸਾਡੇ ਉਧਰਲੇ ਪਾਸੇ ਵੀ ਜਿਹੜੀਆਂ ਆਪਣੇ ਅੰਗਰੇਜ਼ਾਂ ਨੇ ਆਪਣੇ ਹੁਣ ਪੰਜਾਬ ਦੀ ਸਭ ਤੋਂ ਉਪਜਾਊ ਜ਼ਮੀਨ ਹਾਂਜੀ ਜਿੰਨਾ ਅਸੀਂ ਤੁਰ ਫਿਰ ਕੇ ਦੇਖਿਆ ਪੰਜਾਬ ਵਿੱਚ ਆਪਣੇ ਤਿੰਨ ਤਿੰਨ ਫਸਲਾਂ ਲੈਂਦੇ ਆ ਲੋਕ ਸਾਲ 'ਚ ਹਨਾ ਤੇ ਉਹਦਾ ਵਜ੍ਹਾ ਕੀ ਹੈ ਮਤਲਬ ਧਰਤੀ ਚਰਖੇ ਚ ਕਿਉਂਕਿ ਪਾਣੀ ਹੈ ਆਪਣੇ ਕੋਲੇ ਸਾਡੇ ਦਰਿਆਵਾਂ ਦਾ ਸਾਡਾ ਜਿਹੜਾ ਡਿਸਟ੍ਰਿਕਟ ਬਾਵਲ ਨਗਰ ਹੈ ਹਮ ਕਣਕ ਦੇ ਵਿੱਚੋਂ ਇਹਦਾ ਪਹਿਲਾ ਨੰਬਰ ਹੁੰਦਾ ਕਦੇ ਦੂਸਰੇ ਨੰਬਰ ਤੇ ਆ ਜਾਂਦਾ ਵਰਨਾ ਪਹਿਲੇ ਪ੍ਰੋਡਕਸ਼ਨ ਵਾਈਜ਼ اچھا ਚਾਵਲ ਵੀ ਇੱਥੇ ਬਹੁਤ ਅੱਛਾ ਹੁੰਦਾ ਹ ਹ ਤੇ ਜ਼ਮੀਨਾਂ ਬਹੁਤ ਅੱਛੀਆਂ ਨੇ ਸ਼ਾਟ ਆਊਟ ਪਿੰਡ ਕਾਂਲੀ ਹੈ ਜਿਹੜੇ ਆਰਤੀ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚਾਵਲ ਮੂੰਜੀ ਇੱਥੋਂ ਲਈਏ ਖਰੀਦੀ ਬਾਵਲਪੁਰ ਜਲੇ ਜੋ ਬਾਵਲਨਗਰ ਜੋ ਚੱਕੀ ਹੈ ਜੀ ਹ ਹ ਜਿਹੜੀਆਂ ਨਾ ਯਾਰ ਇਹ ਚੀਜ਼ਾਂ ਸੀਗੀਆਂ ਇਹ ਛੋਟੇ ਹੁੰਦੇ ਦੇਖਦੇ ਰਹੇ ਆ ਸਾਰੀਆਂ ਤਾਂ ਹੀ ਮੈਂ ਕਹਿੰਦਾ ਹੁਣ ਵੀ ਲੈਂਦੇ ਪੰਜਾਬ ਇਧਰਲੇ ਪਾਸੇ ਆ ਗਏ ਨਾ ਬਚਪਨ ਤੁਹਾਡੇ ਚ ਇੱਥੇ ਆ ਜਾਂਦਾ ਹੈਗਾ ਹਾਡੇ ਚੋਂ ਬਹੁਤ ਸਾਰਿਆਂ ਨੇ ਮਤਲਬ ਐ ਆਪਦੇ ਛੋਟੇ ਹੁੰਦੇ ਜਦੋਂ 20 ਸਾਲ ਪਹਿਲਾਂ ਮੱਝਾਂ ਇਹਨਾਂ ਹੁੰਦੀਆਂ ਨਹਿਰਾਂ 'ਚ ਦੇਖੇ ਹੋਣੀਆਂ ਅੱਜ ਤਾਂ ਅੱਜਕੱਲ ਮੈਨੂੰ ਲੱਗਦਾ ਆਪਣੇ ਪੰਜਾਬ 'ਚ ਚੜਦੇ ਪੰਜਾਬ 'ਚ ਆਪਣੇ ਨੇ ਬਿਰਲੇ ਹੀ ਹੂ ਕਿਤੇ ਜਿਹੜੀ ਨਹਿਰ ਕੱਚੀ ਰਹਿ ਗਈ ਉਹ ਨਹੀਂ ਆਲ ਓਵ ਸਾਰੀਆਂ ਪੱਕੀਆਂ ਕਰਤੀਆਂ ਆਹ ਚੀਜ਼ਾਂ ਵੀ ਆਪਣੇ ਗਵਾਚ ਗਈਆਂ ਜਿਵੇਂ ਜਿਵੇਂ ਤਰੱਕੀ ਵੱਧਦੀ ਹੈ ਨਾਲ ਨਾਲ ਫਿਰ ਉਹ ਚੀਜ਼ਾਂ ਵੀ ਬਦਲ ਜਾਂਦੀ ਹੈ ਹਾਂ ਬਿਲਕੁਲ ਹੈ ਡਿਵੈਲਪਮੈਂਟ ਜਿਹੜੀ ਹੈ ਨਾ ਜੀ ਉਹ ਕੱਚੇ ਘਰਾਂ ਨੂੰ ਪੁਰਾਣੇ ਸਕਾਫਟ ਨੂੰ ਖਾ ਜਾਂਦੀ ਹੈ ਖਾ ਜਾਂਦੀ ਹੈ ਹਾਂ ਜਦੋਂ ਪੈਸਾ ਆਉਂਦਾ ਲੋਕਾਂ ਕੋਲੇ ਸਭ ਬਦਲ ਜਾਂਦਾ ਹੈ ਮੈਂ ਕਹਿੰਦਾ ਹਾਂ ਕਿ ਸਾਨੂੰ ਬੈਕਵਰਡ ਹੋਣ ਦਾ ਸਿਰਫ ਇੱਕ ਫਾਇਦਾ ਹੈ ਹਾਂ ਕਿ ਅਸੀਂ ਉਹ ਚੀਜ਼ਾਂ ਸੰਭ ਕੇ ਰੱਖੀਆਂ ਨੇ ਸੰਭ ਕੇ ਕਿਵੇਂ ਰੱਖੀਆਂ ਹੋਈਆਂ ਨੇ ਉਹ ਚੀਜ਼ ਸਾਨੂੰ ਹੁਣ ਵੇਖੋ ਇੱਕ ਇਲਾਕੇ 'ਚ ਬਿਜਲੀ ਗਈ ਨਹੀਂ ਹਾਂ ਤੇ ਉੱਥੇ ਉਹਨਾਂ ਨੇ ਕੱਚੇ ਘਰ ਤੇ ਦਫ਼ਤਰਾਂ ਦੇ ਹੀਟ ਮੰਜੀਆਂ ਤੇ ਉਹ ਸਾਰਾ ਉਹ ਹੀ ਸਿਸਟਮ ਕਰਨਾ ਹੈ ਤੇ ਜਿੱਥੇ ਫਿਰ ਬਿਜਲੀ ਚਲੀ ਜਾਏਗੀ ਉਥੇ ਏਸੀ ਲੱਗ ਜਾਣਗੇ ਇਧਰ ਨਾ ਬਾਰਡਰ ਨੇੜੇ ਪਿੰਡ ਹੈਗੇ ਅ ਬਾਈ ਮੈਨ ਦੱਸਦੇ ਸੀ ਅੱਜ ਵੀ ਬਿਜਲੀ ਨਹੀਂ ਜਾਂਦੀ ਉਥੇ ਬਾਰਡਰ ਨੇੜੇ ਅ ਗੰਗਾ ਨਗਰ ਦੇ ਸਾਹਮਣੇ ਵਾਲੇ ਪਾਸੇ ਆਪਣੇ ਜਿੱਧਰ ਗੰਗਾ ਨਗਰ ਆ ਗਈ ਹੈ ਥੋੜੇ ਬਹੁਤ ਹੀ ਰਹਿ ਗਏ ਨੇ ਤੇ ਬਿਨਾ ਬਿਜਲੀ ਤੋਂ ਅੱਜ ਵੀ ਗੁਜ਼ਾਰਾ ਕਰਦੇ ਨੇ ਉਹ ਲੋਕ ਬਿਨਾ ਬਿਜਲੀ ਤੋਂ ਰਹਿੰਦੇ ਨੇ ਤੁਸੀਂ ਦੇਖ ਲਓ ਕਿਹੋ ਜੀ ਲਾਈਫ ਹੁਣੀ ਉਧਰ ਕੋਸ਼ਿਸ਼ ਕੀਤੀ ਜਾਣ ਦੀ ਪਰ ਆਏ ਆ ਵੀ ਸਪੈਸ਼ਲ ਪਰਮਿਸ਼ਨ ਚਾਹੀਦੀ ਹੈ ਕਿਉਂਕਿ ਬਾਰਡਰ ਨੇੜੇ ਪੈਂਦਾ ਫਿਰ ਸਾਡੇ ਵੀਜ਼ੇ ਦੇ ਉੱਪਰ ਰੈਸਟ੍ਰਿਕਸ਼ਨ ਹੁੰਦੀ ਹੈ ਵੀ ਜਦੋਂ ਤੁਹਾਡੇ ਕੋਲੇ ਵੀਜ਼ਾ ਮਤਲਬ ਤੁਸੀਂ ਬਾਰਡਰ ਦੇ ਨੇੜੇ ਨਹੀਂ ਜਾਓਗੇ ਜੀ ਜੇਕਰ ਉੱਥੇ ਚਾਸ ਮਿਲ ਜਾਂਦੀ ਨਾ ਤੇ ਹਿੰਦੂ ਮਲ ਕੋਟ ਤੁਹਾਨੂੰ ਇੰਜ ਵਿਖਾਣਾ ਸੀ ਸਾਹਮਣੇ ਦੇਖਦਾ ਜਿਵੇਂ ਉਹ ਇਮਾਰਤਾਂ ਨਜ਼ਰ ਆ ਰਹੀਆਂ ਨੇ ਨਾ ਐਦਾਂ ਦੇਖਦਾ ਇੰਜ ਨਜ਼ਰ ਆਣਾ ਸੀ ਹਿੰਦੂ ਮਲ ਕੋਟ ਦੇ ਬਿਲਕੁਲ ਸਾਹਮਣੇ ਹੈਗੀ ਜੀ ਉਹ ਉਹ ਪਿੰਡ ਹੈ ਜਿਹੜੇ ਹਾਂ ਛੱਤੇ ਕਾ ਛੱਤੇ ਕਾ ਢੂੜਾ ਹਾਂ ਇਹ ਆਪਣਾ ਕੀ ਕਹਿੰਦੇ ਨੇ ਚੱਕ ਜੰਮੂ ਹਾਂ ਇਹ ਸਾਰੇ ਪਿੰਡ ਸਣ ਉਧਰ ਰਾਣੂ ਕਾ ਆ ਗਿਆ ਸਜਾਵਲਪੁਰ ਮੰਡੀ ਹਿੰਦੂ ਮਲ ਕੋਟ ਸਾਰੇ ਨਾਲ ਨਾਲ ਇਧਰੋਂ ਪਿੰਡ ਨਾਲ ਨਾਲ ਲੈਣ ਜਾਂਦੀ ਸਾਰੇ ਹਾਂਜੀ ਚਲੋ ਜੀ ਫਿਰ ਆਪਾਂ ਚੱਲਦੇ ਆ ਨਾਲ ਨਾਲ ਤੇ ਇਹ ਗੱਲ ਪੱਕੀ ਆ ਵੀ ਜਦੋਂ ਪੈਸਾ ਨਹੀਂ ਹੁੰਦਾ ਨਾ ਪੈਸਾ ਆ ਚੀਜ਼ਾਂ ਬਚੀਆਂ ਰਹਿ ਜਾਂਦੀਆਂ ਪੁਰਾਣੀਆਂ ਚੀਜ਼ਾਂ ਬਚੀਆਂ ਰਹਿ ਜਾਂਦੀਆਂ ਜਦੋਂ ਪੈਸਾ ਨਹੀਂ ਜਦੋਂ ਪੈਸਾ ਆ ਗਿਆ ਤਰੱਕੀ ਆ ਗਈ ਕੱਚੇ ਘਰ ਵੀ ਗਾਇਬ ਹੋ ਜਾਂਦੇ ਆ ਆਹ ਚੀਜ਼ਾਂ ਵੀ ਪੱਕੀਆਂ ਹੋ ਜਾਣਗੀਆਂ ਆਹ ਆ ਨਜ਼ਾਰੇ ਵੀ ਗਾਇਬ ਹੋ ਜਾਣਗੇ ਹਾਂ ਪੈਸਾ ਪੈਸਾ ਖਾ ਜਾਂਦਾ ਕਲਚਰ ਨੂੰ ਤੁਹਾਡੇ ਪੁਰਾਣੇ ਚੀਜ਼ਾਂ ਨੂੰ ਪੁਰਾਣੀਆਂ ਨੂੰ ਤੁਹਾਡੀਆਂ ਨੂੰ ਇਹ ਪਾਣੀ ਕਿੱਥੋਂ ਆ ਕੇ ਰੁਕਿਆ ਜਿਹੜਾ ਸਾਹਮਣੇ ਇਹ ਪਾਣੀ ਤੇ ਵੈਸੇ ਛਪੜਾ ਛਪੜਾ ਜਾਂ ਨਾਲ ਬਣਿਆ ਹੋਇਆ ਹੈ। ਅੱਛਾ। ਹਾਂਜੀ। ਇਹ ਅੱਗੇ ਹਰ ਪਿੰਡ ਦੇ ਵਿੱਚ ਨਾ ਜੀ ਇੱਕ ਛਪੜਾ ਵੀ ਹੁੰਦਾ ਸੀ। ਹਾਂ। ਜਿੱਥੇ ਮੱਝਾਂ ਨੂੰ ਨਵਾਣਾ ਕਰਨਾ ਸਾਰਿਆਂ ਨੇ। ਹਾਂ। ਉਹਨੂੰ ਸਰ ਸਰ ਵੀ ਕਹਿੰਦੇ ਸਨ। ਆ ਆਏ ਨੇ ਮੁੰਡੇ ਕੁਛ ਮੈਂ ਲਾਦਾ ਹੈ ਨਾ ਮੱਝਾਂ ਨਵਾਉਣ ਆਏ ਨੇ। ਹਾਂਜੀ ਇਹ ਮੱਝਾਂ ਆਲੇ ਨੇ ਜੀ। ਹਾਂ। ਮੱਝਾਂ ਟੋਲ ਫੇਰ ਰਹੇ ਨੇ। ਇਹ ਆਇਆੜੀ ਹੈ ਨਾ। ਛੇੜੂ ਛੇੜੂ اچھا ਤੁਹਾਡੇ ਛੇੜੂ ਬੋਲਦੇ ਇਹਨੂੰ ਅਜਾਲੀ ਵੀ ਬੋਲਦੇ ਛੇੜੂ ਵੀ ਬੋਲਦੇ ਨੇ ਠੀਕ ਆ ਹਾਂਜੀ ਹਮ ਇਹ ਲੈ ਵੀ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਮੱਝਾਂ ਵਾਲੇ ਬੰਦੇ ਇੱਥੇ ਆਮ ਹੀ ਮਿਲ ਜਾਂਦੇ ਆ ਅੱਜ ਵੀ ਮੱਝਾਂ ਇੱਥੇ ਨਹਿਰ ਦੇ ਇਹ ਲੈ ਕੇ ਆਉਂਦੇ ਆ ਤੇ ਇਹਨਾਂ ਨੂੰ ਪੁੱਛ ਰਿਆਂ ਜੋਈਏ ਸਭ ਆਜੋ ਇੱਧਰ ਕਿੱਥੇ ਕੀ ਹਾਲ ਨੇ ਮਿੱਤਰਾ ਠੀਕ ਆ ਜੀ ਤੇ ਨਹਿਰ ਚ ਦਾ ਪਾਣੀ ਹੈ ਨਹੀਂ ਤੁਸੀਂ ਕੀ ਨਮਾਉਣਾ ਹੈ ਉਹ ਵੈਸੇ ਟੋਰਾ ਫੇਰਾ ਕਰਨ ਲਈ ਦੇ ਅੱਛਾ ਟੋਰਾ ਫੇਰਾ ਕਰਨ ਜੀ ਮੈਂ ਕਹਿੰਦਾ ਨਹਿਰ ਚ ਦਾ ਪਾਣੀ ਹੈ ਨਹੀਂ ਮੈਂ ਕਿਹਾ ਕਿਵੇਂ ਨਹੀਂ ਨਹੀਂ ਮੱਝਾਂ ਵੈਸੇ ਪੈਰ ਖੁੱਲੇ ਕਰਵਾਉਣ ਵਾਸਤੇ ਨਾ ਠੀਕ ਹੈ ਤੇ ਵੈਸੇ ਕਿਥੇ ਡੰਗਰ ਪਸ਼ੂ ਘਰੇ ਰੱਖਦੇ ਹੋ ਸਾਰੇ ਜੀ ਨਹੀਂ ਨਹੀਂ ਜੋਈਆ ਸਾਹਿਬ ਇਹਨਾਂ ਦਾ ਇੱਕ ਘਰੇਲੂ ਨੇ ਇੱਕ ਪੱਕਾ ਹੀ ਇਹਨਾਂ ਦਾ ਕੰਮ ਹੈ ਜਿਵੇਂ ਸਾਡੇ ਉਹਨਾਂ ਦਾ ਹੁੰਦਾ ਗੱਡੀਆਂ ਵਾਲੇ ਹੁੰਦੇ ਜੀ ਨਹੀਂ ਇਹਨਾਂ ਨੇ ਆਪਣੀਆਂ ਮੱਝਾਂ ਰੱਖੀਆਂ ਹੋਈਆਂ ਨੇ ਕਈ ਲੋਕ ਇੰਜ ਤੇ ਵੀ ਹੁੰਦੇ ਨੇ ਜਿਹੜੇ ਸਾਰੇ ਪਿੰਡ ਦੀਆਂ ਮੱਝਾਂ ਲੈ ਕੇ ਜਾਂਦੇ ਨੇ ਅੱਛਾ ਇੱਕ ਬੰਦਾ ਹੀ ਸਾਰੇ ਪਿੰਡ ਦੀਆਂ ਲੈ ਜਾਂਦਾ ਹਾਂਜੀ ਹਾਂਜੀ ਠੀਕ ਹੈ ਇਹ ਪਹਿਲੇ ਸਿਸਟਮ ਹੁੰਦਾ ਸੀ ਲੇਕਿਨ ਹੁਣ ਤਾਂ ਹਰ ਬੰਦੇ ਨੇ ਆਪਣੀਆਂ ਰੱਖੀਆਂ ਹੋਈਆਂ ਨੇ ਆਪਣੀ ਉਹਨਾਂ ਦੇ ਬਾਲ ਬੱਚ بس ਐਦਾਂ ਕੰਮ ਚੱਲ ਰਿਹਾ ਹੈ। ਹਾਂ ਇਹ ਦੇਖੋ ਇਹ ਛੋਟੇ ਬੱਚਾ ਹੈ। ਇਹਨੂੰ ਵੈਸੇ ਤੇ ਸਕੂਲ ਵਿੱਚ ਹੋਣਾ ਚਾਹੀਦਾ ਸੀ। ਮੈਂ ਉਹੀ ਪੁੱਛਣ ਲੱਗਿਆ ਥੋਨੂੰ ਮੇਰਾ ਸਵਾਲ ਇਹੀ ਸੀ ਵੀ ਇਹ ਸਕੂਲ ਨਹੀਂ ਜਾਂਦੇ ਤੇ ਸਕੂਲਿੰਗ এডਿਕੇਸ਼ਨ ਦਾ ਲੈਵਲ ਕੀ ਹੈ ਜੋ ਜੀ ਸਾਹਿਬ ਤੁਹਾਡੇ ਇਥੇ। ਬਾਜੀ ਲੈਵਲ ਬੱਸ ਕੀ ਦਸੀਏ এডਿਕੇਸ਼ਨ ਵੱਲੇ ਬਸ ਪੂਰੀ ਚੁਰੀ ਤਵੱਜੋ ਹੈ ਸਾਡੀ ਗਵਰਨਮੈਂਟ ਦੀ। ਹਾਂ। ਨੇ ਹੋਣੀ ਚਾਹੀਦੀ ਹੈ। ਹਾਂ। ਇਕਦਮਾਤ ਕਰ ਰਹੀ ਹੈ ਹਕੂਮਤ ਹੁਣ। ਹਾਂ। ਇਹ ਬੱਚਿਆਂ ਨੂੰ ਪੜਾਵਣ ਵਾਸਤੇ ਲੇਕਿਨ ਕਿਉਂਕਿ ਟਾਈਮ ਲੱਗਦਾ ਹੈ ਥੋੜਾ ਜਾਂ ਹਾਂ ਉੱਪਰ ਜਾਣ ਨੂੰ ਹਾਂ ਉੱਪਰ ਜਾਣ ਨੂੰ ਸਹੀ ਗੱਲ ਇਨਸ਼ਾਅੱਲਾ ਅੱਛਾ ਵਕਤ ਵੀ ਆਏਗਾ ਇੱਕਦਮ ਸਾਰਾ ਕੁਝ ਨਹੀਂ ਹੁੰਦਾ ਬਿਲਕੁਲ ਮਤਲਬ ਬਿਲਕੁਲ ਬਿਲਕੁਲ ਉਹ ਸ਼ੋਰ ਕੀ ਹਾਲ ਨੇ ਠੀਕ ਹੈ ਕਿਹੜੀ ਕਲਾਸ ਚ ਪੜਦਾ ਤੂੰ 5 ਓਏ ਬੱਲੇ ਪੜਦਾ ਜੀ ਬੱਲੇ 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 ਜਿੱਤ ਗਿਆ ਬਈ ਮੁੰਡਿਆ ਮੋਰਚਾ ਹੈ 5 ਪਾਸ ਕਰ ਲਈਆਂ ਨੋ ਹਾਂ ਅੰਗਰੇਜ਼ੀ ਵੀ ਆਉਂਦੀ ਹੈ ਵਾਟ ਇਜ਼ ਯੂਅਰ ਨੇਮ ਵਾਟ ਇਜ਼ ਯੂਅਰ ਨੇਮ ਆ ਨਾਂ ਦੱਸ ਆਪਣਾ ਪ੍ਰੋਫੈਸਰ ਸਾਹਿਬ ਪੁੱਛ ਰਿਹਾ ਹੈ ਹੈ ਮਮਦ ਕਾਸ਼ਫ ਮਮਦ ਇਨ ਵਿਚ ਕਲਾਸ డు ਯੂ ਰੀਡ ਕਿਹੜੇ ਕਿਹੜੀ ਕਲਾਸ ਵਿੱਚ ਪੜਨਾ ਕક્ષા ਤਰੀਕੇ ਦੀ ਆ 5 ਪੰਜਵੀਂ ਕਿਹੜਾ ਪਿੰਡ ਹੈ ਤਵਾਰਾ ਤੂੰ ਚੰਗਾ ਰਹਿ ਗਿਆ ਅਸੀਂ ਐਵੇਂ 16 ਕਰਨੀ ਆ ਪੰਜ ਵੀ ਕਰ ਲੈਂਦੇ ਮੈਂ ਹੁਣ ਕਰਾਂਗਾ ਕੋਸ਼ਿਸ਼ ਕਰਾਂਗਾ ਪੰਜਵੀਂ ਕਰਨ ਦੀ ਏ ਬਈ ਨਾ ਜਿਹੜੇ ਸਾਡੇ ਮਿੱਤਰ ਐ ਜੋਇਆ ਸਾਹਿਬ ਇਹ ਜੁਗਤੀਬੰਦੇ ਆ ਪੂਰੇ ਜੁਗਤਾਂ ਵਾਲੀਆਂ ਮਾਰਦੇ ਐ ਨਾਲ ਜਿੱਦਾ ਹੋਵੇ ਨਾ ਜੀ ਮੌਲ ਬਣ ਜਾਂਦਾ ਐ ਵੇਖੋ ਜੀ ਖਾਨ ਵਕਾਸ ਸਰੀਖਾਨ ਸਾਹਿਬ ਖਾਨ ਸਮੀਲੀ ਖਾਨ ਸਾਹਿਬ ਖਾਨ ਬਰਾਦਰੀ ਨਾਲ ਐ ਮੇਰੇ ਜੁਗਤਾਂ ਦਾ ਵਜਣੀ ਐ ਇਹ ਇਹ ਸਮੀ ਸਾਹਿਬ ਨਾਲ ਨੇ ਵਕਾਸ ਇਦਰ ਸਾਹਿਬ ਨਾਲ ਨੇ ਇਹ ਛੇੜੂ ਐ ਇਹ ਉਹ ਛੇੜੂ ਐ ਜਿਹੜਾ ਲੋਕਾਂ ਨੂੰ ਛੇੜਦਾ ਐ ਇਹ ਵੀ ਮੱਜਾ ਚੁਰਾਣਾ ਆਏ ਆ ਹਾਂ ਜੀ ਇਹ ਚੁਰਾਣ ਆਇਆ ਜੀ ਇਹ ਚਰਾਣ ਨਹੀਂ ਆਇਆ ਜੀ ਇਹ ਚਰਾਵਣ ਆਇਆ ਚੋਰੀ ਕਰਨਾ ਹੈ ਚੋਰੀ ਕਰਨਾ ਹੈ ਅੱਛਾ ਗੱਲ ਐ ਇਦਾਂ ਜੀ ਵੀ ਅੱਜ ਦਾ ਜਿਹੜਾ ਸਾਡਾ ਘੁਮਣਾ ਫਿਰਨਾ ਨੇ ਪਿੰਡਾਂ 'ਚ ਸ਼ੋਗਲ ਮੇਲਾ ਬਸ ਹੈਨਾ ਹਾਂ ਜੀ ਜੀ ਸ਼ੋਗਲ ਮੇਲਾ ਲਾਉਂਦੇ ਲਾਉਂਦੇ ਅਸੀਂ ਤੁਰਦੇ ਰਹਿਣਾ ਜਿੱਥੇ ਜੀ ਕਰੇ ਉੱਥੇ ਰੁਕ ਜਾਨੇ ਆ ਤੇ ਫੇਰ ਅੱਗੇ ਤੁਰ ਪੈਨੇ ਆ ਹੈ ਬਿਲਕੁਲ ਬਿਲਕੁਲ ਤੇ ਇਹ ਸ਼ੁਗਰ ਮੇਲਾ ਹੀ ਤੇ ਜ਼ਿੰਦਗੀ ਹੈ ਆ ਜੇ ਹੋਰ ਬੰਦਾ ਇੱਥੇ ਦੇਖਣ ਕੀ ਆਉਂਦਾ ਜ਼ਿੰਦਗੀ ਚ ਇਹੀ ਕੁਛ ਕਰਨ ਆਉਂਦਾ ਤੇ ਦੂਜੀ ਗੱਲ ਇਹ ਹੈ ਵੀ ਜਿੱਥੇ ਅਸੀਂ ਖੜ ਜਾਨੇ ਆ ਉਥੇ ਮੇਲਾ ਆਪਣੇ ਆਪ ਲੱਗ ਜਾਂਦਾ ਇਹ ਦੇਖੋ ਕਿੰਨੇ ਬੰਦੇ ਆ ਕੇ ਇਕੱਠੇ ਹੋ ਜਾਂਦੇ ਹੈ ਜੀ ਕਿਉਂ ਜੀ ਠੀਕ ਹੈ ਜਾਈਏ ਹੁਣ ਜਾਈ ਹੋ ਗਏ ਤਾਂ ਜਾਓ ਜਾਈਏ ਜਾਈਏ ਅੱਛਾ ਬੈਠੋ ਇਹ ਚਾਹ ਆਂਦੀ ਭਾਈ ਇਹ ਬਾਈ ਕਹਿੰਦਾ ਕਹਿੰਦਾ ਜਾਓ ਨੀਲੇ ਵਾਲਾ ਕਹਿੰਦਾ ਚਾਹੋ ਇੱਕ ਮੁੰਡਾ ਗਿਆ ਹੈ ਮੱਝ ਇਥੇ ਚੋਵੇਗਾ ਚਾਹ ਲਿਆਵੇਗਾ ਮੱਝ ਚੋਵੇਗਾ ਚਲਿਏ ਤਾਜ ਜੀ ਚਾਹ ਰਹਿਣ ਦਿਓ ਚਾਹ ਪੀ ਰਹਿਣ ਦਿਓ ਟਾਈਮ ਬੜਾ ਲੱਗ ਜਾਏਗਾ ਚਾਹ ਮੰਗਾ ਚਾਹ ਮੱਝ ਚੋਵੇ ਫਿਰ ਤਾਂ ਜਾਂਦਾ ਚੁਆਈ ਕਰਕੇ ਇੱਥੇ ਸਰਦਾਰ ਸਾਹਿਬ ਤੁਸੀਂ ਸਾਡੇ ਇਲਾਕੇ ਆਏ ਹੋ ਇਹ ਵੀ ਬੜੀ ਗੱਲ ਹੈ ਵਾਹ ਹਾਂਜੀ ਦੱਸੋ ਲੈ ਲੈ ਵਾਹ ਵਾਹ ਕੀ ਗੱਲ ਕਰਤੀ ਹਾਂਜੀ ਬੋਲੋ ਮੈਂ ਕਿ ਸਰਦਾਰ ਸਾਹਿਬ ਚਾਹ ਬੜੀ ਤੁਸੀਂ ਸਾਡੇ ਇਲਾਕੇ ਆਏ ਇਹ ਵੀ ਬੜੀ ਗੱਲ ਹੈ ਜੀ ਕੀ ਬਾਤ ਹੈ ਜੀ ਕੀ ਬਾਤ ਦਿਲ ਜਿੱਤ ਲੈਣੇ ਇੱਕ ਇੱਕ ਪੰਜਾਬੀ ਪੰਜਾਬੀ ਭਰਾ ਹੁੰਦੇ ਨੇ ਹਾਏ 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 ਜੋਈਆ ਸਾਹਿਬ ਉਰੇ ਆਓ ਉਹ ਵੇਜਗਾ ਇਹ ਦੁਬਾਰਾ ਕਰ ਲਓ ਸਾਰੇ ਇਹ ਕਹਿੰਦਾ ਕਹਿੰਦਾ ਵੀ ਪੰਜਾਬੀ ਪੰਜਾਬੀ ਬਰਾਹ ਹੈ ਕਹਿੰਦਾ ਆਪਾ ਬਿਲਕੁਲ ਪੰਜਾਬੀ ਬਰਾਹ ਹੈ ਜੀ ਵੰਡ ਵਾਲੀ ਤਾਂ ਫਿਰ ਹੈ ਜੀ ਸੀਚ ਵਿੱਚ ਇਹ ਪੰਜਾਬ ਤਾਂ ਪੰਜਾਬ ਵੀ ਜੀ ਹਾਏ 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 ਵੱਡੀ ਗੱਲ ਕਰ ਛੱਡੀ ਇਹ ਬੜੀ ਵੱਡੀ ਸਾਂਝ ਇਹ ਬੜੀ ਗੱਲ ਹੈ ਜੀ ਸਾਡੇ ਨਾਲ ਆਏ ਨੇ ਪੰਜਾਬੀ ਸਾਡੇ ਬਰਾਹ ਨੇ ਜੀ ਸਾਡੇ ਮੇਨੂ ਖਾਏ ਨੇ ਸਾਡੇ ਇਲਾਕੇ ਚ ਆਏ ਨੇ ਵੇਖ ਰਹੇ ਨੇ ਖੁਸ਼ਹਾਲੀ ਇੱਧਰ ਹੀ ਵੇਖ ਰਹੇ ਨੇ ਵੇਖੋ ਕਿੰਨੀ ਖੁਸ਼ਹਾਲੀ ਹੈ ਤੁਸੀਂ ਨਾ ਵੱਡੀ ਗੱਲ ਕਰ ਛੱਡੀ ਇਹ ਇਹ ਗੱਲਾਂ ਆ ਕਿ ਆਜੇ ਤੁਸੀਂ ਤੁਸੀਂ ਮੱجب ਤੋਂ ਉੱਪਰ ਉੱਠ ਕੇ ਜਿਹੜੀ ਚੈਨਲ ਚੱਲੋ ਤੁਹਾਨੂੰ ਚਾਹ ਪਿਆਣੀ ਤੋਂ ਦੀ ਖਿਦਮਤ ਕਰਨੀ ਆ। ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਨਾ ਵੀ ਅਸੀਂ ਤਾਂ ਖੁਸ਼ ਆਂ ਮੈਂ ਤਾਂ ਬੇਕੁਦਰ ਨਹੀਂ ਦੂਰ ਵੇਖ ਕੇ ਮੈਂ ਕਿ ਸਾਡੇ ਪੰਜਾਬੀ ਭਰਾ ਇਹਨੇ ਗੈਰ ਬਾਰਡਰਾਂ ਤੋਂ ਉੱਪਰ ਉੱਠ ਕੇ ਗੱਲ ਕਹੀ ਤੇ ਤੁਸੀਂ ਵੀ ਪੰਜਾਬ ਇੱਧਰ ਵੀ ਉੱਧਰ ਵੀ ਕੀ ਬਾਤ ਇੱਕ ਜੱਫੀ ਦਿਓ ਹੁਣ ਹਾਏ ਹਾਏ ਚੰਗਾ ਮਿਲਦੇ ਆਂ ਜੀ ਚਲਿਏ ਜੋਇਆ ਸਾਹਿਬ ਆਪਾਂ ਅੱਗੇ ਵਧਾਈਏ ਸਫ਼ਰ ਇਹ ਦੇਖੋ ਜੀ ਇਹ ਮੈਂ ਇਹ ਚੀਜ਼ ਦਾ ਬੜਾ ਵੱਡਾ ਫੈਨ ਆ ਜਿਹੜੇ ਟ੍ਰੈਫਿਕ ਰੂਲ ਇੱਥੇ ਮਤਲਬ ਸਮਝਦਾ ਹੈ ਇਹ ਦੇਖੋ ਉਹ ਦੇਖੋ ਉਹ ਚਾਚਾ ਦੇਖੋ ਇਹ ਵਿਚਾਲੀ ਬ੍ਰੇਕਾਂ ਲਾ ਦਿੰਦੇ ਆ ਸੜਕ ਦੇ ਸਾਨੂੰ ਚੜਦੇ ਆਲੇ ਨੂੰ ਦੇਖ ਕੇ ਇਹ ਜਿੱਥੇ ਮਿਲਦੇ ਆ ਉਹ ਵਿਚਾਲੀ ਇਹ ਆ ਦੇਖੋ ਇਹਨਾਂ ਨੇ ਵਿਚਾਲੇ ਬ੍ਰੇਕਾਂ ਲਾ ਛੜੀਆਂ ਇਹ ਦੇਖਣਾ ਨਹੀਂ ਅੱਗੇ ਪਿੱਛੇ ਕਿਉਂ ਜੀ ਦੇਖਣਾ ਨਹੀਂ ਅੱਪਾ ਇਹ ਹੈਲਮਟ ਦੇ ਤੌਰ ਤੇ ਆ ਸਾਰੇ ਹੈਲਮਟ ਲੱਗੇਗੇ ਜਰਾ ਸੱਟ ਨਹੀਂ ਲੱਗੇ ਚੰਗਾ ਜੀ ਸ਼ੁਕਰੀਆ ਜੋਇਆ ਸਾਹਿਬ ਮਿਲੋ ਇਹਨਾਂ ਦੀ ਫੈਨ ਫੋਲੋਇੰਗ ਬਹੁਤ ਹੈ ਜੀ ਸਰ ਮੈਂ ਤੁਹਾਨੂੰ ਮਿਲਾਂ ਆਏ ਹਾਏ ਕੀ ਬਾਤ ਹੈ ਸ਼ੁਕਰੀਆ ਸਰ ਕੀ ਹਾਲ ਚੱਲ ਸਭ ਤੋਂ ਪਹਿਲਾਂ ਤੁਸੀਂ ਵਲੌਗ ਸ਼ੁਰੂ ਕੀਤਾ ਸੀ ਰਾਜਸਥਾਨ ਤੋਂ ਆਏ ਹਾਏ ਕਿੱਥੋਂ ਕੀਤਾ ਸੀ ਰਾਜਸਥਾਨ ਤੋਂ ਸ਼ੁਰੂ ਤੋਂ ਤਾਂ ਨਹੀਂ ਪਿੰਡ ਦਾ ਨਾਮ ਹੀ ਲੇਕਿਨ ਤੁਸੀਂ ਸਾਰਾ ਬਾਰਡਰ ਦਿਖਾਉਂਦਾ ਐਸੀ ਮੈਂ ਤੁਹਾਨੂੰ ਕਮੈਂਟਸ ਕਰਦਾ ਸੀ ਨੀ ਅਕਰਮ ਦੇ ਨਾਮ ਤੇ ਆਈਡੀ ਤੇ ਫੇਸਬੁੱਕ ਤੋਂ ਹਾਂ ਕੀ ਬਾਤ ਹੈ YouTube ਤੋਂ ਹਾਂ ਤੇ ਸ਼ਗਲ ਸਾਹਿਬ ਤੁਹਾਡੇ ਸਾਡੇ ਵੀਰ ਹਨ ਵੱਡੇ ਭਾਈ ਹਨ ਏ ਜੋਈਆ ਸਾਹਿਬ ਪਤਾ ਕੀ ਗੱਲ ਹੈ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਨਾ ਮੈਂ 2 ਸਾਲ ਪਹਿਲਾਂ ਉਧਰ ਲਾ ਪੰਜਾਬ ਘੁੰਮਿਆ ਹਾਂ ਬਾਰਡਰ ਘੁੰਮਿਆ ਸਾਰਾ ਹਾਂ ਹਾਂ ਤੁਸੀਂ ਦੱਸ ਦਿਓ ਦੱਸ ਦੱਸਦਾ ਸੀ ਨਾ ਮੈਂ ਇਹ ਉਦੋਂ ਤੋਂ ਦੇਖਦਾ ਸੀ ਆਪੀ ਖੁਸ਼ੀ ਤੇ ਤੁਸੀਂ ਦੋਨੋਂ ਜਦੋਂ ਜਿੱਥੇ ਜਿੱਥੇ ਜਾਂਦੇ ਸੀ ਮੈਂ ਦੇਖਦਾ ਸੀ ਤੁਹਾਨੂੰ ਮੋਟਰਸਾਈਕਲ ਤੇ ਜਿੱਥੇ ਜਿੱਥੇ ਮੋਟਰਸਾਈਕਲ ਬੇੜੀਆਂ ਤੇ ਲੱਦੇ ਸੀ ਹਾਏ ਹਾਏ ਸਾਡੇ ਵਾਲੇ ਪਾਸੇ ਵੀ ਜੋਈਆ ਸਾਹਿਬ ਦਰਿਆ ਨੇ ਓਏ ਪੰਜਾਬੀਆਂ ਦਾ ਜਹਾਜ਼ ਆ ਗਿਆ ਥਾਂ ਵਾਲੇ ਟੋਰਸਾ ਓ ਰੋਕੇ ਨੂੰ ਭਰਾਵਾ ਲਗੇ ਰਾਹ ਲੱਗਦੀ ਨੀਂਦ ਨਾ ਮਾਣੀ ਅੱਛਾ ਜੋਇਆ ਸਾਹਿਬ ਮੈਂ ਗੱਲ ਕਰਦਾ ਸੀਗਾ ਵੀ ਇਹਨਾਂ ਨੇ ਸਾਡੇ ਸ਼ੁਰੂ ਵਾਲੇ ਵਲੌਗ ਦੇਖਿਆ ਅਸੀਂ ਜਿਵੇਂ ਆਪਣੇ ਤੋਂ ਦਰਿਆ ਨਾ ਰਾਵੀ ਹੋਰ ਆਪਾਂ ਕੱਲ ਲੰਘ ਕੇ ਸਤਲੋਜ ਤੋਂ ਅਸੀਂ ਬੁਲਟ ਮੋਟਰਸਾਈਕਲ ਤੇ ਘੁੰਮੇ ਅਸੀਂ ਸਾਰਾ ਪੰਜਾਬ ਉਹ ਤੋਂ ਅਸੀਂ ਕਿਸ਼ਤੀਆਂ 'ਚ ਮੋਟਰਸਾਈਕਲ ਲੱਦ ਲੱਦ ਘੁੰਮੇ ਜਿੱਥੋਂ ਦੀ ਪੁਲ ਨਹੀਂ ਹੁੰਦੇ ਸੀ ਪਹਿਲਾਂ ਸਾਡੇ ਵਾਲੇ ਪਾਸੇ ਵੀ ਬਾਰਡਰ ਕਹਿੰਦੀ ਪੁਲ ਉਹਨਾਂ ਦੇਖਣੇ ਇਹਨਾਂ ਦਾ ਮੇਲਾ ਲੱਗਦਾ ਉਹਦੇ ਬਿਲਕੁਲ ਜ਼ੀਰੋ ਲਾਈਨ ਤੇ ਉਹ ਵੀ ਇਹਨਾਂ ਦਿਖਾਇਆ ਸੀ ਹਾਂ ਆਕੇ ਫਿਰ ਜਦੋਂ ਇਹ ਆਏ ਸੀ ਵੀਜ਼ੇ ਦੇ ਅਪਲਾਈ ਵਾਸਤੇ ਬਾਬਾ ਗੁਰੂ ਨਾਨਕ ਜਾਣ ਵਾਸਤੇ ਇਹਨਾਂ ਨੂੰ ਨਹੀਂ ਮਿਲਿਆ ਸੀ ਵੀਜ਼ਾ ਹਾਂ ਹਾਂ ਲੋਰ ਕਰਦੇ ਨੇ ਪੂਰਾ ਦੇਖੋ ਕੱਲੀ ਕੱਲੀ ਗੱਲ ਜਾਂਦਾ ਵਾਕੀ ਮੈਨੂੰ ਮਿਲਿਆ ਨਹੀਂ ਵੀਜ਼ਾ ਮੈਨੂੰ ਵੀਜ਼ਾ ਨਹੀਂ ਮਿਲਿਆ ਮੈਂ ਲਾਹੌਰ ਗਿਆ ਸੀ ਲੇਕਿਨ ਮੈਂ ਪਹੁੰਚ ਨਹੀਂ ਸਕਿਆ ਸੀ ਆਪੀ ਖੁਸ਼ੀ ਤਾਂ ਹਾਂ ਇਹ ਪਤਾ ਗੱਲ ਕੀ ਐ ਇਹ ਮੈਨੂੰ ਪਤਾ ਇਹਨਾਂ ਨੂੰ ਕਿਉਂ ਇੰਨਾ ਜ਼ਿਆਦਾ ਚੋਈਆ ਸਾਬ ਹਾਂਜੀ ਹਾਂਜੀ ਇਹ ਇਹ ਤਾਰ ਦੇ ਬਾਰਡਰ ਤੇ ਇੱਧਰ ਬੈਠੇ ਐ ਇਹਨਾਂ ਨੇ ਪਰਾਂ ਵਾਲੀ ਚੀਜ਼ ਇਹਨਾਂ ਨੂੰ ਦੇਖਣ ਦਾ ਮਨ ਸੀਗਾ ਵੀ ਪਰਾਂ ਦੇਖੀ ਅਸੀਂ ਕੀ ਐ ਹੈ ਬਿਲਕੁਲ ਪਾਕਿਸਤਾਨ ਵਿੱਚ ਮੇਰੇ ਦੋਸਤ ਬੈਠੇ ਨੇ ਘੱਟੀ ਬਰਾਦਰੀ ਦੇ ਗਏ ਨੇ ਇੱਥੇ ਆਂਦੇ ਨੇ ਸਾਡੇ ਕੋਲ ਮਨਛਨਾਬ ਤੇ ਹਾਂ ਨਜ਼ੀਰ ਮਸ਼ੀਰ ਹਾਂ ਤੇ ਇਤਨਾ ਦਿਨ ਸ਼ਬੀਰ ਸਾਹਿਬ ਵੀ ਆ ਗਏ ਨੇ ਰਾਜਾ ਸ਼ੁਕਰੀਆ ਜੀ ਮਿਲਨੇ ਆ ਫਿਰ ਆਪਾਂ ਹੈ ਤਨ ਸਪੈਸ਼ਲ ਮੇਨਨ ਵਾਸਤੇ ਮੱਕਾਂ ਵਾਲੀ ਆਂ ਮੱਕਾਂ ਵਾਲੀ ਤੋਂ ਇੱਥੇ ਆਇਆ ਹਾਂ ਜੋ ਇਹ ਸਭ ਨੂੰ ਤੋਂ ਜ਼ਿਆਦਾ ਰੌਣਕਾਂ ਕੀਤਾ ਆਜੋ ਉੱਥੇ ਤਸਵੀਰਾਂ ਤਸਵੀਰਾਂ ਲੈਣੀਆਂ ਸਾਈਡ ਤੇ ਕੱਢ ਕੇ ਤਸਵੀਰਾਂ ਲੈਣੀਆਂ ਆਜੋ ਉੱਥੇ ਸਟੇਸ਼ਨ ਪਹੁੰਚੋ ਐ ਲੈ ਵੀ ਮਿੱਤਰੋ ਸਰਦਾਰ ਨੂੰ ਦੇਖ ਕੇ ਬ੍ਰੇਕਾਂ ਵੱਜ ਜੰਦੀਆਂ ਆਪੀ ਜਣ ਚੱਲੇ ਹਾਂ ਜੀ ਮੈਨੂੰ ਫੜਾ ਦਿੰਦੇ ਹਾਂ ਜੀ ਡੰਡੇ ਚਿੱਟੀ ਫਿਰਦੇ ਨੇ ਹੀਰ ਕਿਤੇ ਇਹਨਾਂ ਦੀ ਮੱਝਾ ਚੜਾਉਂਦੇ ਸੈਂਦੀ ਕਹਿੰਦਾ ਮੇਰੀ ਹੀਰ ਤਾਂ ਭਾਂਡੇ ਵਾਵਾ ਹੋ ਰਹੇ ਸੀ ਉਹ ਮੰਜਣ ਦੀ ਆ ਕੀਰਾ ਇਹਨਾਂ ਕੋਲੇ ਕਿਤੇ ਹਾਂ ਜੀ ਅਸਲਾਮ ਵਾਲੇਕਮ ਚਾਚਾ ਜੀ ਵਾਲੇਕਮ ਸਲਾਮ ਕਿਵੇਂ ਹੋ ਠੀਕ ਅੱਲਾ ਸ਼ੁਕਰ ਹੈ ਠੀਕ ਬਜਾਈ ਕਰਨ ਚੱਲੇ ਹਾਂਜੀ ਹਾਂਜੀ ਬਜਾਈ ਬਜਾਈ ਠੀਕ ਤੁਹਾਡੀ ਤਾਂ ਤਰੱਕੀ ਆ ਮੈਂ ਹਿਸਾਬ ਲਾਉਣਾ ਵੀ ਤੁਸੀਂ ਮਸ਼ੀਨ ਨਾਲ ਬਜਾਈ ਕਰ ਦਿੰਦੇ ਤਾਂ ਛਿੱਟਾ ਦਿੰਦੇ ਆ ਲੋਕੀ ਨਹੀਂ ਨਹੀਂ ਅਸੀਂ ਮਸ਼ੀਨ ਨਾਲ ਹੀ ਕਰਨੇ ਆ ਲੈਬਰ ਨਾਲੇ ਬਾਰਡਰ ਏਰੀਆ 'ਚ ਰਹਿੰਦੇ ਹੋ ਤਾਂ ਵੀ ਤਰੱਕੀ ਆ ਤੁਹਾਡੀ ਜੀ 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 ਬੱਲੇ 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 ਮੈਂ ਫੈਨ ਹੋ ਗਿਆ ਜੀ ਤੁਹਾਡਾ ਆਹ ਹਾਂ ਹਰ ਕੋਈ ਟਰੈਕਟਰ ਕਿਹੜਾ ਇਹਨਾਂ ਦਾ ਚੱਲਦਾ ਹੀ ਨਹੀਂ ਜੋ ਇਹ ਚਾਲੇ ਇਹ ਮੈਸੀ ਹੈ ਮੈਸੀ ਅੱਛਾ ਮੈਸੀ 퍼ਗੋਸਨ 240 퍼ਗੋਸਨ ਮੈਸੀ ਵਾਹ ਵਾਹ ਬੱਲੇ ਬੱਲੇ ਹਾਂਜੀ ਲੱਗਣਾ ਹਾਰ ਨਹੀਂ ਰੱਖਿਆ ਆ ਬਾਦੂ ਲੋ ਆਇਆ ਇਹ ਲੋ ਆਇਆ ਜੇ ਕੋਈ ਬੈ ਨਾ ਜਾਵੇ ਇਹ ਸ਼ੁਕਰ ਦੀ ਗੱਲ ਹੈ ਜੀ ਹਾਂ ਜੀ ਇਹ ਸ਼ੁਕਰ ਲੱਗਾ ਹਾਂ ਜੀ ਅੱਛਾ ਹਾਂ ਜੀ ਇਹ ਲਵਾਇਆ ਤਾਇਆ ਵੀ ਕੋਈ ਵਾਇਰਲ ਆ ਆ ਸਟੀਰਿੰਗ ਡੂਰਿੰਗ ਦੇਖੋ ਮੜਾ ਕੇ ਰੱਖਿਆ ਪੂਰਾ ਸਟੀਰਿੰਗ ਕਿਵੇਂ ਸਜਾਇਆ ਗਿਆ ਜੀ ਕੀ ਬਾਤ ਹੈ ਜੀ ਕੀ ਬਾਤ ਹੈ ਮਾਸ਼ਾਅੱਲਾ ਤੁਸੀਂ ਤਾਂ ਟਰੈਕਟਰ ਬੜਾ ਸੋਹਣਾ ਹੈ ਜੀ ਠੀਕ ਹੋ ਗਿਆ ਜੀ ਅਸਦ ਦੇਖੇ ਕੋ ਜੀ ਪੂਰੀ ਦੁਨੀਆ ਕਾ ਛੱਡੀ ਹਾਂ ਕੋਦੇ ਜੋੜਾ ਇਹੋ ਜਿਹਾ ਟਰੈਕਟਰ ਨਹੀਂ ਦੇਖਿਆ ਮੈਂ ਮਾਸ਼ਾਅੱਲਾ ਠੀਕ ਹੋ ਗਈ ਬੜਾ ਸੋਹਣਾ ਜੋਇਆ ਸਾਹਿਬ ਇਹਨਾਂ ਨੂੰ ਦੱਸੋ ਤੁਸੀਂ ਕਿ ਅਸੀਂ ਦੁਨੀਆ ਕਾ ਛੱਡੀ 50 ਮੁਲਕ ਕਾ ਛੱਡੀ 50 60 ਮੁਲਕ ਵੇਖੀ ਗਏ ਸਰਦਾਰ ਸਾਹਿਬ ਪਾਕਿਸਤਾਨ ਆਏ ਨੇ ਦੋਈ ਵਾਰੀ ਵਾਹ ਬਾਈ ਤੇ ਆਪਣੇ ਪੰਜਾਬ ਦੇ ਹਨ ਉਧਰਲੇ ਬਰਾਦ ਤੁਹਾਨੂੰ ਵੇਖ ਕੇ ਬੜਾ ਖੁਸ਼ ਹੁੰਦੇ ਨੇ ਬੜਾ ਰਾਜ਼ੀ ਹੁੰਦੇ ਨੇ ਬੜੀ ਗੱਲ ਹੈ ਹਾਂ ਆਪਣੇ ਪ੍ਰਾਣੇ ਹਨ ਹਾਂ ਤੇ ਚਾਹ ਪਾਣੀ ਤੇ ਪੁੱਛ ਲੈ ਹਾਂ ਚਾਹ ਪਾਣੀ ਪੁੱਛੇ ਮੈਂ ਚਾਹ ਮੈਂ ਤੁਹਾਨੂੰ ਪਾ ਲਿਆ ਚਲੋ ਚਲੋ ਛੱਡੋ ਚਲੋ ਜਾਓ ਤੁਸੀਂ ਹੁਣ ਫਿਰ ਖੇਤ ਬਜਾਈ ਨੂੰ ਲੇਟ ਹੁੰਦੇ ਹੋ ਹਾਂ ਜੀ ਲੰਘੋ ਦੇ ਇਹ ਮੈਂ ਅਕਾਦੋ ਦਿਖਾਦਾ ਥੋੜਾ ਜਿਹਾ ਤੁਹਾਨੂੰ ਆਹ ਦੇਖੋ ਸੰਗਣੀਆਂ ਸੁਗਣੀਆਂ ਲੰਘਾ ਦੇ ਜੇ ਕਿੰਨਾ ਪਾਉਂਦਾ ਪਿਆ ਐ ਵੀ ਕਿੰਨਾ ਪਾਈਆਂ ਨੇ ਕਿੱਲੇ ਚ 80 ਕਿਲੋ ਵੈਰੀ ਗੁੱਡ ਕਣਕ ਚੰਗੀ ਹੋਏਗੀ ਆ 50 ਕਿਲੋ ਨੇ ਪਾਈ ਹੁਣ ਉੱਪਰ ਚੜਾ ਦੇ ਟਰੈਕਟਰ ਚੜਾ ਦੇ ਉੱਪਰ ਨਹੀਂ ਆਏ ਹਾਏ ਚਾਚਾ ਕਣ ਚਾਚੇ ਨੇ ਚਾਚਾ ਲੰਘਣ ਦੇ ਚਾਚੇ ਨੂੰ